ਠੀਕ ਹੈ ਨਾ?
ਸਹੀ ਗੱਲ ਹੈ।
ਬਾਬਾ ਜਦੋਂ ਅਸੀਂ ਰੌਲ ਲਾਉਂਦੇ ਹੁੰਦੇ ਸੀ ਜਦੋਂ ਹਨਾ, ਰੌਲ ਤੇ ਬਹਿੰਦੇ ਹੁੰਦੇ ਸੀ, ਰਾਤ ਨੂੰ ਆਉਣੀ ਨੀਂਦ।
ਹਾਂ ਹਾਂ ਹਾਂ।
ਜਿਹੜੀ 10 ਤੋਂ 12 ਵਾਲੀ ਰੌਲ ਹੁੰਦੀ ਆ, ਬਹੁਤ ਔਖੀ ਹੁੰਦੀ ਆ।
ਇਹ ਔਖੀ ਹੁੰਦੀ ਸੀ। ਹਾਂ।
ਬਾਬਾ 10 ਤੋਂ 12 ਵਾਲੀ ਰੌਲ ਤੇ ਬਜ਼ੁਰਗ ਬਿਠਾਤਾ।
ਅੱਛਾ।
ਤੇ ਜਦੋਂ ਅਸੀਂ ਗਏ ਉਠਾਉਣ ਪਾਠੀ ਨੂੰ, ਵੀ ਜਿਹੜਾ ਹੁਣ 12 ਤੋਂ 2 ਵਾਲਾ, ਉਹ ਕਹਿੰਦਾ ਮੈਂ ਨਹੀਂ ਉੱਠਣਾ, ਫਲਾਨਾ ਸਿਉਂ ਦੀ ਵਾਰੀ ਆ, ਉਹਨੂੰ ਘਰੋਂ ਲਿਆਓ ਉਠਾ ਕੇ।
ਹੂੰ। ਹਾਂ। ਹਾਂ। ਅੱਛਾ।
ਉਹਦੇ ਘਰੇ ਦਰਵਾਜ਼ੇ ਦਰਵੂਜੇ ਖੜਕਾਏ, ਕੋਈ ਉੱਠਿਆ ਹੀ ਨਹੀਂ।
ਹਾਂ।
ਮੈਂ ਕਿਹਾ ਯਾਰ ਬਾਪੂ ਉਹ ਤਾਂ ਉੱਠਦਾ ਨਹੀਂਗਾ, ਵੀ ਟਾਈਮ ਤਾਂ 12 ਦਾ ਵੱਜ ਗਏ, 5 ਮਿੰਟ ਉੱਤੇ ਹੋ ਗਏ ਯਾਰ।
ਹਾਂ। ਹਾਂ, ਕਦੋਂ ਨਹਾਤਾ ਉਹ, ਕਦੋਂ ਤਿਆਰ ਹੋਇਆ ਹਨਾ।
ਹਾਂ, ਤੇ ਮੈਂ ਮੂੰਹ ਨਹੀਂ ਕਹਿੰਦਾ ਵੀ ਲਾ ਸਕਦਾ, ਆਪਣਾ ਜਵਾਬ ਆ ਚਿੱਟਾ, ਆਪਾਂ ਇੰਨੇ ਤੋਂ ਇੰਨੇ ਲਾਈ, ਇੰਨੇ ਤੋਂ ਇੰਨੇ ਲਾਈ, ਐਂ ਬਹੁਤ ਲੜਦੇ ਹੁੰਦੇ ਸੀ ਹਨਾ।
ਹਾਂ।
ਤੇ ਮੈਂ ਯਾਰ ਮੈਂ ਬੰਦਾ ਨਹੀਂ, ਮੈਂ ਕਿਵੇਂ ਬੈਠੂੰਗਾ?
ਹਾਂ। ਹਾਂ।
ਮੈਂ ਨਾ ਗਲਤ ਗੱਲ ਹੈ, ਮੈਨੂੰ ਨਾ ਬੁਲਾਇਓ, ਮੈਂ ਸੌਣਾ ਹੈ, ਮੈਨੂੰ ਬੁਲਾਇਓ।
ਹੂੰ।
ਉਹ ਲੈ ਕੇ ਖੇਸ ਪੈ ਗਿਆ।
ਹੂੰ।
ਮੈਂ ਕਿਹਾ ਯਾਰ ਬੜਾ ਜੱਬ ਨੂੰ ਬੜੇ ਆਪਾਂ।
ਅੱਛਾ।
ਜਦੋਂ ਅੰਦਰ ਗਿਆ ਤੇ ਉਹ ਹਰਾਇਆ ਜਾ ਕੇ ਮੇਰੇ, ਮੈਂ ਕਿਹਾ ਨਹਾਈ ਜਾਂਦਾ, ਨਹਾਉਂਦਾ ਕੋਈ ਵੀ ਨਹੀਂ।
ਅੱਛਾ।
ਜਿਹੜਾ ਧੂਪ ਤੇ ਬੈਠਾ ਬੁੜਾ ਵਿਚਾਰਾ ਮਸਾਂ ਹੀ ਉੱਠਦਾ ਸੀ ਉਹ।
ਹਾਂ।
ਮੈਂ ਕਿਹਾ ਬਾਪੂ ਕਹਿੰਦਾ ਠੀਕ ਆ।
ਹਾਂ।
ਇਹ ਕਹਿੰਦਾ ਮੇਰੇ ਵੱਲ ਬੱਗੇ ਜਾਨੇ ਕਰਦਾ ਹੈ, ਕਹਿੰਦਾ ਪਾਠੀ ਲਿਆ ਦੇ, ਕਹਿੰਦਾ ਇਹ ਬਾਹਲਾ ਕਸੂਤਾ ਝਾਕਦਾ।
ਹਾਂ ਵੀ। ਹਾਂ। ਹਾਂ।
ਮੈਂ ਕਿਹਾ ਲਿਆਉਣਾ ਲਿਆਉਣਾ। ਮੈਂ ਫੇਰ ਆਇਆ 10 ਕੁ ਮਿੰਟਾਂ ਬਾਅਦ, ਮੈਂ ਕਿਹਾ ਆਉਂਦਾ। ਉਹ ਮੈਂ ਕਿਹਾ ਖੜ ਜਾ। ਤੇ ਭਾਈ ਉਹ ਤਾਂ ਗਰਮ ਹੋ ਗਿਆ।
ਅੱਛਾ। ਹਾਂ।
ਜਦੋਂ ਤੀਜੀ ਏਰ ਉਹਨੇ ਵੇਖਿਆ ਵੀ ਮੈਂ ਕੋਲ ਦੀ ਗੇੜਾ ਦੇ ਕੇ ਲੰਘ ਗਿਆ, ਉਹਨੇ ਦੇਗ ਵਾਲੀ ਕੌਲੀ ਨਹੀਂ ਪੈਂਦੀ ਥੱਲੇ, ਉਹ ਤੋਂ ਦੇਗ ਕੱਢ ਲਈ ਬਾਬਾ, ਕੌਲੀ ਛੱਡੀ ਧੂਫ ਵਾਲੇ ਦੇ।
ਹਾਂ ਦੇ ਤੇ ਬੁੜੇ ਦੇ।
ਹਾਂ, ਉਹ ਲੰਗ ਮਾਰਦਾ ਆਵੇ ਭੱਜਿਆ ਬਾਹਰ ਨੂੰ।
ਅੱਛਾ।
ਮੈਂ ਕੀ ਹੋ ਗਿਆ? ਉਹ ਭਾਵੇਂ ਮਾਰੀ ਉਹਨੇ ਯਾਰ ਕੌਲੀ ਮਾਰੀ ਦੇਗ ਵਾਲੀ, ਕਹਿੰਦਾ ਕੱਢ ਕੇ ਥੱਲੇ ਪਤੰਦਰ ਨੇ, ਕਹਿੰਦਾ ਅੰਦਰ ਜਾਓ ਹੋ ਜਾਓ।
ਅੱਛਾ।
ਮੈਂ ਯਾਰ ਜਦੋਂ ਮੈਂ ਗਿਆ ਕਾ
ਹੂੰ। ਓਏ।
ਕਿੱਥੇ ਆ, ਬੋਲ ਪਿਆ ਭਰਾ ਬਹੁਤ ਬਾਹਰ ਕਰਦਾ।
ਅੱਛਾ। ਫਿਰ?
ਮੈਂ ਤੂੰ ਤਾਂ ਕਹਿੰਦਾ ਨਹਾਉਂਦਾ, ਇਹੋ ਜਿਹਾ ਕਿਹੜਾ ਨਹਾਉਂਦਾ?
ਹਾਂ। ਹਾਂ।
ਉਹ ਮੈਂ ਕਿਹਾ ਮੇਰੀ ਗੱਲ ਸੁਣ, ਮੈਂ ਵਾਲੀ ਗੱਲ ਆ, ਹੌਲੀ ਬੋਲ।
ਹਾਂ।
ਮੈਂ ਕਿਹਾ ਪਾਠੀ ਤਾਂ ਕੋਈ ਹੈ ਹੀ ਨਹੀਂ। ਤਾਂ ਮੈਂ ਮੈਨੂੰ ਮਾਰਨਾ, ਚੱਲ ਮੈਂ ਕਿਤੇ ਤੂੰ ਬੈਠ, ਮੈਂ ਨੀ ਉੱਠ ਕੇ ਆਜੂ ਬਾਹਰ।
ਇਹ ਨਹੀਂ ਗੱਲ। ਹਾਂ। ਆਏ ਆਏ।
ਮੈਂ ਕਿਹਾ ਭਰਾਵਾ ਮਿੰਟ ਮਾਰੋ, ਮੈਂ ਕਿਹਾ ਮੈਨੂੰ ਬਿਠਾਤਾ ਉਹਨੇ, ਘੂਰ ਕੇ ਹੀ ਬਿਠਾ ਗਿਆ।
ਹੂੰ। ਫਿਰ? ਉੱਥੇ ਮੈਂ
ਆਹੋ, ਮੈਂ ਬਹਿ ਗਿਆ।
ਇਹ ਪੰਗਾ ਬੜਾ ਪੈਂਦਾ ਹੁੰਦਾ ਸੀ।
ਫੇਰ ਘਰ ਵਾਲੇ ਉੱਠੇ, ਫਿਰ ਉਹਨਾਂ ਨੇ ਪਾਠੀਆਂ ਦੀ ਸੈਟਿੰਗ ਕਰੀ, ਤੜਕੇ ਪਾਠੀਆਂ ਨਾਲ ਲੜੇ।
ਅੱਛਾ।
ਮੈਂ ਕਿਹਾ ਬਦਾਮ ਵੰਡਣ ਪਿੱਛੇ ਤਾਂ ਪਹਿਲਾਂ ਲਾਈਨ ਲਾ ਲੈਂਦੇ ਆ, ਹੈਂ, ਉਹ ਮਗਰ ਨੂੰ ਜਾਂਦੇ ਆ ਯਾਰ, ਉਹ ਤਾਂ ਸਮੱਗਰੀ ਕਹਿ ਦਿੰਦੇ ਆ ਸਾਡੀ ਹੈ, ਉਹ ਸਾਡੀ ਹੈ ਫਿਰ ਉਹ ਹਨਾ।
ਹਾਂ, ਰੌਲਾ ਲਾਉਣ ਨੂੰ ਪਿੱਛੇ ਨੂੰ ਜਾਂਦੇ ਆ। ਹਾਂ। ਹਾਂ।
ਰਾਤ ਨੂੰ ਕੋਈ ਉੱਠਦਾ ਹੀ ਨਹੀਂ ਤੁਹਾਡੇ ਚ ਪਤੰਦਰ।
ਆਏ ਆਏ।
ਇੱਕ ਸਾਡੇ ਪਿੰਡ ਦਾ ਪਾਠੀ ਹੁੰਦਾ ਸੀਗਾ, ਉਹਨੇ ਨਹਾਉਣਾ ਨਾ, ਐਵੇਂ ਕੰਧਾਂ 'ਚ ਡੱਬੇ ਮਾਰੀ ਜਾਣੇ ਬਾਥਰੂਮ 'ਚ ਬੈਠ ਕੇ, ਵਾਹਿਗੁਰੂ ਵਾਹਿਗੁਰੂ ਕੰਧਾਂ 'ਚ ਹਨਾ।
ਹਾਂ।
ਮੰਡੀਰ ਨੂੰ ਪਤਾ ਲੱਗ ਗਿਆ, ਕਹਿੰਦੇ ਵੀ ਐਂ ਕਰਦਾ ਇਹ।
ਹਾਂ।
ਠੰਡਾ ਪਾਣੀ ਰੱਖਿਆ ਮੰਡੀਰ ਨੇ, ਰੋਸ਼ਨਦਾਨ ਕੱਢ ਲਿਆ।
ਹਾਂ।
ਤੇ ਬਾਹਰੋਂ ਆਏ ਬਈ ਸਾਡੇ ਆਹ ਜਗਜੀਤ ਕੇ ਜਿਹੜੇ ਮੀਰੀ ਪੀਰੀ ਸਕੂਲ ਵਾਲੇ, ਇਹ ਆਇਆ ਬਾਈ ਆਪ ਆਤਮਾ ਬਾਈ।
ਹਾਂ। ਅੱਛਾ।
ਤੇ ਜਦੋਂ ਉੱਤੋਂ ਦੀ ਵੇਖਿਆ ਤੇ ਉਹੀ ਗੱਲ ਕਰੀ ਆ, ਵਾਹਿਗੁਰੂ ਵਾਹਿਗੁਰੂ, ਕੰਧ ਛੱਡ ਉੱਤੋਂ ਮਾਰਿਆ ਠੰਡਾ ਪਾਣੀ।
ਅੱਛਾ ਤਾਂ।
ਕਹਿੰਦੇ ਹੁਣ ਕਹਿ ਵਾਹਿਗੁਰੂ।
ਆ ਗਿਆ ਬਾਹਰ ਆ ਗਿਆ, ਮੈਂ ਨਹੀਂ ਲਾਉਣੀ ਰੋਲ, ਮੈਂ ਨਹੀਂ ਲਾਉਣੀ ਰੋਲ, ਇਹ ਕੋਈ ਗੱਲ ਹੈ?
ਹਾਂ। ਹਾਂ। ਅੱਛਾ। ਹਾਂ।
ਇਹ ਕਿਹੜਾ ਮਜ਼ਾਕ ਹੈ?
ਹਾਂ।
ਮੈਂ ਨਹਾਤਾ ਧੋਤਾ, ਕੱਪੜੇ ਗਿੱਲੇ ਕਰਦੇ, ਠੰਡਾ ਪਾਣੀ ਪਾ ਕੇ ਐਂ ਬੱਜੇ, ਕੱਪੜੇ ਤਾਂ ਲਾਹੇ ਹੀ ਨਹੀਂ ਅਸੀਂ ਆਖਿਆ।
ਅੱਛਾ। ਹਾਂ। ਹਾਂ।
ਕੰਧ 'ਚ ਤਾਂ ਡੱਬੇ ਮਾਰੀ ਜਾਂਦਾ ਤੂੰ, ਇਹ ਤਾਂ ਰੋਜ਼ ਨਾਲ ਕਦੋਂ ਦਾ ਪੱਟਿਆ ਵਾ ਤੇਰੇ ਮਾਰੇ ਨੇ ਬਾਈ, ਤੂੰ ਕੱਪੜੇ ਤਾਂ ਲਾਹੇ ਹੀ ਨਹੀਂ, ਮੂੰਹ ਧੋ ਕੇ ਤੂੰ ਆ ਜਾਣਾ ਸੀ ਯਾਰ, ਕਮਾਲ ਆ, ਗੁਰੂ ਨਾਲ ਵੀ ਐਂ ਕਰਦੇ ਤੁਸੀਂ।
ਹਾਂ, ਮੈਨੂੰ ਆਉਂਦਾ ਹੀ ਨਹੀਂ ਗਾ। ਹਾਂ। ਹਾਂ।
ਇੱਕ ਦਿਨ ਇੱਕ ਪਊਆ ਲਾ ਕੇ ਫੜ ਲਿਆ ਸੀ, ਪਊਆ ਲਾਈ ਫਿਰੇ, ਕਿਉਂ?
ਅੱਛਾ। ਹਾਂ। ਹੂੰ।
ਮੈਂ ਕਿਹਾ ਸਹੁਰੇ ਦੇ ਬਾਣੀ ਪੜ੍ਹਨੀ ਹੈ ਕਿ ਗੱਡਾ ਧੱਕਣਾ ਸੀਗਾ? ਮੈਂ ਕਿਹਾ ਪਊਆ ਲਾ ਕੇ ਆ ਗਿਆ ਵੀ ਜ਼ੋਰ ਲੱਗਣਾ।
ਹਾਂ।
ਫਿਰ ਉਹ ਦਬੱਲਿਆ, ਉਹ ਵੀ ਨੇੜੇ ਦਾ ਹੀ ਸੀ, ਠੀਕ ਹੈ।
ਇਹ ਵੀ ਮਾੜੀ ਗੱਲ ਆ ਬਾਬਾ। ਅੱਛਾ।
ਪਰ ਸਭ ਤੋਂ ਵੱਡੀ ਗਲਤੀ ਘਰ ਵਾਲਿਆਂ ਦੀ ਹੁੰਦੀ ਹੈ, ਉਹ ਸੁਣਦੇ ਹੀ ਨਹੀਂ।
ਹਾਂ। ਹਾਂ।
ਉਹਨਾਂ ਦਾ ਹੱਕ ਬਣਦਾ ਬਾਣੀ ਸੁਣਨ ਦਾ ਕੋਲੇ ਬੈਠ ਕੇ ਬਈ, ਠੀਕ ਹੈ।
ਹਾਂ। ਬਿਲਕੁਲ ਸਹੀ ਗੱਲ ਹੈ।
3 ਦਿਨ ਘਰ ਦੀ ਡਿਊਟੀ ਚਾਹੀਦੀ ਹੈ ਵੀ ਆਹ ਘੰਟਾ ਤੁਸੀਂ ਬਹਿਣਾ, ਘੰਟਾ ਮੈਂ ਬਹਿਣਾ, 2-2 ਘੰਟੇ ਉਹ ਵੀ ਰੌਲ ਲਾਉਣ ਨਾਲ ਬੈਠਣ।
ਬਿਲਕੁਲ। ਬਿਲਕੁਲ ਸਹੀ ਗੱਲ ਹੈ। ਹੂੰ।
ਪਹਿਲੀ ਗੱਲ ਤਾਂ ਪਾਠ ਉਹ ਹੁੰਦਾ ਜਿਹੜਾ ਤੁਸੀਂ ਆਪ ਪੜ੍ਹੋ, ਘਰੇ ਲਿਆ ਕੇ ਪ੍ਰਕਾਸ਼ ਕਰਾਓ, ਆਪ ਪੜ੍ਹੋ, ਜਿੰਨੇ ਦਿਨਾਂ 'ਚ ਮਰਜ਼ੀ ਭੋਗ ਪਾਓ।
ਹੂੰ। ਆਪ ਪੜ੍ਹੋ। ਹਾਂ। ਹਾਂ।
ਸਾਡਾ ਗ੍ਰੰਥੀ ਹੁੰਦਾ ਸੀ, ਉਹਨੇ ਸਾਨੂੰ ਜਿੰਨਿਆਂ ਨੂੰ ਸੰਥਿਆ ਦਿੰਦਾ ਸੀ ਨਾ, ਸਭ ਨੂੰ ਪਾਠ ਪ੍ਰਕਾਸ਼ ਕਰ ਦਿੰਦਾ ਸੀ ਬਈ।
ਹਾਂ। ਹਾਂ।
ਉਹਨੇ ਕਹਿਣਾ ਆਪੋ ਆਪਣੇ ਭੋਗ ਪਾਓ, ਦੇਖਾਂ ਕਿਹੜਾ ਕਿੰਨੇ ਦਿਨਾਂ 'ਚ ਪਾਉਂਦਾ, ਠੀਕ ਹੈ।
ਹਾਂ, ਬਿਲਕੁਲ ਸਹੀ ਗੱਲ ਹੈ। ਹਾਂ, ਇਹ ਰੂਲ ਆ।
ਹਾਂ, ਤੇ ਯਾਰ ਤੁਸੀਂ ਆਪ ਪੜ੍ਹੋ, ਆਪ ਭੋਗ ਪਾਓ, ਤੁਹਾਨੂੰ ਅਸਰ ਦੇਖੋ ਕਿੰਨਾ ਮਿਲਦਾ ਉਹਦਾ।
ਇਹ ਰੂਲ ਆ। ਹਾਂ, ਭਾਵੇਂ ਥੋੜਾ ਪੜ੍ਹੋ। ਹਾਂ।
ਤੁਹਾਡੇ ਘਰੇ ਬਾਣੀ ਪੜ੍ਹੀ ਜਾਣੀ ਹੈ ਨਾ, ਫਿਰ ਬਾਣੀ ਤੇ ਗੌਰ ਵੀ ਕਰੋ, ਉਹਨੂੰ ਸਮਝੋ ਵੀ, ਉਹਦੀ ਵਿਆਖਿਆ ਵੀ ਕਰੋ, ਨਹੀਂ ਪਤਾ ਉਹਦੀ ਵਿਆਖਿਆ ਪੁੱਛੋ ਵੀ ਇਹ ਬਾਣੀ ਕੀ ਕਹਿ ਰਹੀ ਹੈ।
ਹਾਂ, ਸਮਝ ਕੇ ਪੜ੍ਹੋ। ਹਾਂ। ਹਾਂ। ਹਾਂ, ਕੀ ਕਹਿੰਦੀ ਹੈ ਬਾਣੀ? ਹਾਂ।
ਬਾਣੀ ਬਹੁਤ ਹੁੱਜਾ ਮਾਰਦੀ ਹੈ ਸਾਡੇ, ਬਾਣੀ ਬਹੁਤ ਜਗਾਉਂਦੀ ਹੈ, ਪਰ ਸਾਨੂੰ ਜਾਗਣ ਨਹੀਂ ਦੇ ਰਿਹਾ ਸਾਡਾ ਹੀ ਸਿਸਟਮ, ਸਾਡਾ ਹੀ ਭਾਈਚਾਰਾ ਲੱਤਾਂ ਫੜ ਕੇ ਖਿੱਚ ਰਿਹਾ ਵੀ ਜੇ ਇਹ ਜਾਗ ਗਏ ਬਾਣੀ ਦੇ ਮੁਤਾਲਕ ਤੇ ਫਿਰ ਤਾਂ ਨਹੀਂ ਰਹਿਣੇ, ਪਤਲੇ ਹੋ ਜਾਣਗੇ, ਸਾਨੂੰ ਦੁਕਾਨ ਨੂੰ ਬਦਾਮ ਨਹੀਂ ਮਿਲਣੇ, ਉਹਨਾਂ ਨੂੰ ਡਰ ਹੈ।
ਹਾਂ। ਸਹੀ ਗੱਲ ਹੈ। ਹਾਂ। ਹੂੰ। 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 ਆ ਸਾਡੇ ਮੋਟੇ ਢਿੱਡ ਨਹੀਂ ਰਹਿਣੇ। ਹਾਂ। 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 ਹਾਂ।
ਇਸ ਕਰਕੇ ਕਿਹੜਾ ਇੱਕ ਸੱਚ ਮੇਰੇ ਯਾਦ ਆ ਗਈ ਫਰੀਦਕੋਟ ਦੀ ਬਾਬਾ, ਫਰੀਦਕੋਟ ਪਾਠ ਕਰਾਇਆ ਸਿਰਸੜੀ ਪਿੰਡ, ਭਰਾਵਾ ਉਹਨਾਂ ਨੇ ਘਰ ਪਾਇਆ ਸੀ ਨਵਾਂ, ਦੂਜੀ ਮੰਜ਼ਿਲ ਤੇ ਮਹਾਰਾਜ ਪ੍ਰਕਾਸ਼ ਕਰਾਤਾ ਕੰਜਰਾਂ ਨੇ, ਤੇ ਕਰਾਤਾ ਜਮਾ ਐ ਨੁੱਕਰ ਤੇ ਬਾਬਾ, ਇਧਰ ਐ ਬੰਨੀ, ਉਹ ਕੱਢੇ ਹੀ ਨਾ ਕੁਛ ਜੰਗਲਾ ਜਿਹਾ, ਤੇ ਉੱਥੋਂ ਐ ਦਿਸੇ ਥੱਲੇ, ਤੇ ਪਾਠੀ ਐ ਬੈਠਾ ਜਮਾ ਕੰਨੀ ਤੇ ਐ, ਜੇ ਮਾੜਾ ਮਗਰੋਂ ਇਹ ਤਾਂ ਡਿੱਗੂ।
ਅੱਛਾ। ਹੂੰ। ਅੱਛਾ। ਹਾਂ। ਹਾਂ। ਅੱਛਾ। ਅੱਛਾ। ਉਹ ਆਪਣਾ ਦੂਜਾ ਜੰਗਲਾ ਜਿਹਾ। ਹਾਂ। ਹਾਂ। ਅੱਛਾ।
ਪਾਠੀ ਤਾਂ ਯਾਰ ਨੰਗੀਆਂ ਤਾਰਾਂ ਤੇ ਤੁਰਨ ਵਾਲਾ ਕੰਮ ਹੋ ਗਿਆ।
ਅੱਛਾ।
ਰੌਲ ਲਾਉਣ ਆਇਆ, ਕਹਿੰਦਾ ਐ ਕਰਕੇ ਵਾਹਿਗੁਰੂ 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 ਵਾਹਿਗੁਰੂ, ਫੜ ਕੇ ਠਾਇਆ ਕਰਨ ਦੂਜੇ ਮੈਂ ਨਾਲ ਨਾਲ ਜਾਈ, ਪਰ ਡਿੱਗ ਨਾ ਪਈ।
ਅੱਛਾ, ਵੀ ਬਹਿ ਜਾ ਹੈਂ। ਅੱਛਾ। ਹਾਂ।
ਇੱਕ ਦੀ ਮਾੜੀ ਜਿਹੀ ਅੱਖ ਲੱਗੀ, ਝੋਲ ਗੜਮ ਦੇ ਥੱਲੇ ਥੱਲੇ ਆ ਵੱਜਿਆ ਬਾਬਾ, ਵਿੱਚ ਹੀ ਰਹਿ ਗਿਆ ਪਾਠ।
ਓਏ ਹੋਏ, ਸੱਚੀ? ਓਏ ਹੋਏ।
ਲੈ ਗਏ ਫਰੀਦਕੋਟ ਫਟਾਫਟ ਗੱਡੀ 'ਚ ਪਾ ਕੇ।
ਹਾਂ।
ਉਹ ਕਰੀ ਜਾਣ, ਪਾਠੀ ਕਰੀ ਜਾਣ, ਦੂਜੇ ਕਰੀ ਜਾਣ, ਘਰ ਵਾਲੇ ਕਰੀ ਜਾਣ, ਪਰ ਰੌਲ ਤੇ ਤਾਂ ਬਿਠਾ ਦਿਓ ਕਿਸੇ ਨੂੰ। ਪਾਠੀ ਕਹਿੰਦੇ ਸਾਡਾ ਸਿੰਘ ਸੀ ਤੋਂ ਚੱਲਿਆ, ਤੁਹਾਨੂੰ ਰੌਲ ਦੀ ਪਈ ਆ ਹੈਂ, ਵੀ ਦੱਸ ਤੁਸੀਂ ਪਹਿਲੇ ਹੀ ਥੱਲੇ ਪ੍ਰਕਾਸ਼ ਕਰੋ ਯਾਰ
ਹੂੰ। ਉਹਨੂੰ ਰੌਲ ਦੀ ਪਈ ਆ। ਹਾਂ, ਫਿਰ ਕੀਤਾ ਵੀ ਜਮਾ ਉੱਤੇ ਉਹਦੇ ਜਮਾ ਬੰਨੀ ਬੰਨੀ ਤੇ ਦੱਸ।
ਬੰਨੀ ਤੇ ਯਾਰ, ਇਹ ਕੋਈ ਗੱਲ, ਇਹ ਬਿਲਕੁਲ ਰੀਅਲ ਹੈ।
ਹਾਂ, ਰੀਅਲ ਸਟੋਰੀ ਆ। ਹਾਂ, ਸਹੀ ਗੱਲ ਆ ਬਾਬਾ।
ਹੈਂ ਯਾਰ, ਐਂ ਥੋੜ੍ਹਾ ਚਾਹੀਦਾ ਹੁੰਦਾ ਯਾਰ।
ਹੂੰ।
ਉੱਥੇ ਵੀ ਤਾਂ ਅਕਸਰ ਜੇ ਤੁਸੀਂ ਪਾਠ ਕਰਾ ਰਹੇ ਹੋ ਘਰੇ, ਜੇ ਤੁਹਾਡਾ ਜਿਹੜਾ ਗੁਰੂ ਦਾ ਵਜ਼ੀਰ ਹੈ, ਗ੍ਰੰਥੀ ਹੈ, ਜੇ ਉਹ ਖੁਸ਼ ਨਹੀਂ,
ਹੂੰ। ਹੂੰ।
ਜੇ ਉਹ ਮਤਲਬ ਕਿ ਖੁੱਲ੍ਹ ਕੇ ਨਹੀਂ ਬੈਠ ਸਕਦਾ, ਜੇ ਉਹ ਮੰਨ ਲਓ ਠੰਡ ਮੰਨ ਰਿਹਾ ਹੈ ਜਾਂ ਗਰਮੀ ਮੰਨ ਰਿਹਾ ਹੈ, ਤੁਹਾਡੇ ਪਾਠ ਕਰਾਉਣ ਦਾ ਕੋਈ ਫਾਇਦਾ ਨਹੀਂ।
ਹੂੰ। ਹੂੰ।
ਉਹਨੂੰ ਖੁਸ਼ ਰੱਖੋ ਪੂਰਾ।
ਹੂੰ।
ਅਸੀਂ ਸਹਿਜ ਪਾਠ ਪ੍ਰਕਾਸ਼ ਕਰਾਉਂਦੇ ਤਾਂ ਹੀ ਕਰਾਉਂਦੇ ਹਾਂ ਕਿ ਦੋ ਟਾਈਮ ਪਾਠੀ ਦੀ ਵੀ ਸੇਵਾ ਹੋ ਜਾਂਦੀ ਹੈ ਤੇ ਬਾਣੀ ਵੀ ਸੁਣੋ ਕੋਲੇ ਬਹਿ ਕੇ।
ਹੂੰ। ਹੂੰ।
ਫਿਰ ਦੇਖੋ ਭੋਗ ਕਿੰਨਾ ਔਖਾ ਪੈਂਦਾ
ਹਾਂ।
ਉਸ ਦਿਨ ਤੇ।
ਹੂੰ।
ਠੀਕ ਹੈ ਨਾ? ਪਰ ਆਪਾਂ 10 ਮਿੰਟ ਬਹਿੰਦੇ ਆ, ਉਹ ਉਹਨਾਂ ਕਹਿੰਦੇ ਨੇ ਵਾਹਿਗੁਰੂ ਸਤਨਾਮ, ਮੁੜ ਕੇ ਉਦੋਂ ਉੱਠ ਜਾਂਦੇ, ਬਸ ਉਹ ਐਂ ਚੱਲ ਪੈਂਦੇ ਆ।
ਬਾਬਾ 200 ਅੰਗ ਰੋਜ਼ ਪੜ੍ਹਨਾ ਹੁੰਦਾ।
ਹਾਂ ਬਿਲਕੁਲ।
ਸਹਿਜ ਪਾਠ ਦੇ ਮੌਕੇ। 200 ਅੰਗ, 1430 ਅੰਗ ਨੇ ਆਪਣੇ, 200 ਅੰਗ ਪੜ੍ਹਨਾ ਹੁੰਦਾ, 200 ਅੰਗ ਸੁਣੋ ਬੈਠ ਕੇ ਰੋਜ਼ਾਨਾ, ਸਿੱਧੀ ਗੱਲ ਹੈ ਨਾ।
ਹੂੰ ਹੂੰ ਤਾਂ ਕਿੱਡੀ ਕੁ ਗੱਲ ਹੈ। ਆਪਾਂ ਮੇਰੀ ਗੱਲ ਸੁਣੋ, ਘਰ ਦੇ ਕਿੰਨੇ ਮੈਂਬਰ ਆ ਯਾਰ?
ਹਾਂ, ਸਹੀ ਗੱਲ ਹੈ।
20 20 ਅੰਗ ਨਹੀਂ ਆਉਂਦੇ ਯਾਰ ਜਿੰਨੇ ਮੈਂਬਰ ਆ ਅਸੀਂ।
ਹਾਂ।
ਪਰ ਨਹੀਂ,
ਹਾਂ। ਕੋਈ ਵੀ ਨਹੀਂ ਵੇਂਦਾ ਪਾਠਾਂ ਦਾ ਹਾਂ।
ਬੁੜੀਆਂ ਦਾ ਅੱਡ ਧਿਆਨ ਹੁੰਦਾ ਹੈ। ਪਾਠੀ ਹਲ ਮਿੰਦਰ, ਪਾਠੀ ਦੀ ਨਹੀਂ ਸੁਣਦੇ। ਕੁੜੇ ਮਿੰਦਰ ਰੇ ਕੁੜੇ ਆ ਜਾ, ਆ ਦੇ ਆਹ ਲਾ ਦੇ ਭਾਲੀ ਨੂੰ।
ਹਾਂ। ਹਾਂ। ਹਾਂ।
ਪਾਠੀ ਵੇਖੀ ਜਾਂਦਾ ਵੀ ਸਾਡੇ ਹੱਥ ਵੀ ਹੈਗਾ ਕੋਈ, ਉਹਦੀ ਨਿਗਾਹ ਉਧਰ ਹੁੰਦੀ ਹੈ ਨਾ।
ਅੱਛਾ।
ਆਹ ਭਾਲੀ ਨੂੰ ਲਾਤਾ ਤੇ ਆਹ ਭਾਲੀ ਦੇ ਘਰ ਵਾਲੇ ਦਾ, ਆਹ ਨਾਲ ਦੇਤੀ ਪੱਗ, ਤੇ ਆਹ ਪਾਠੀਆਂ ਦੇ ਆਏ ਖੁਸ਼ ਹੋ ਜਾਂਦਾ ਵੀ ਸਾਡੇ ਵੀ ਹੈਗੀ ਹੈ।
ਹਾਂ। ਹਾਂ। ਹਾਂ।
ਹੈਨਾ?
ਆ ਪਾਠੀਆਂ ਦੇ ਸਰੋਪੇ ਹੋ ਗਏ।
ਹਾਂ ਹਾਂ ਯਾਰ, ਉਹ ਯਾਰ ਹੌਲੀ ਗੱਲ ਕਰ ਲੈ, ਤੁਹਾਡੇ ਘਰੇ ਪਾਠ ਖੁੱਲਿਆ, ਤੁਹਾਨੂੰ ਸੂਟਾਂ ਦੀ ਪਈ ਹੈ।
ਹਾਂ। ਹਾਂ। ਬਈ ਮੈਂ ਬਾਹਲੇ ਬਾਹਲੇ ਦਾ ਦੇਖਿਆ ਵੀ ਸਹਿਜ ਪਾਠ ਦੇ ਮੌਕੇ ਪਾਠੀਆਂ ਨੂੰ ਤਾਂ ਕੁੰਡਾ ਲਾ ਦਿੰਦੇ ਬਾਹਰੋਂ, ਬਾਹਰ ਲਾ ਦਿੰਦੇ, ਬੰਦ ਕਰ ਦਿੰਦੇ ਵੀ ਅੰਦਰ ਇਕੱਲਾ ਹੀ ਬੈਠਾ ਪੜ੍ਹੀ ਜਾਵੇ, ਵੀ ਡਿਸਟਰਬ ਨਾ ਹੋਵੇ ਇਹ, ਹਨਾ।
ਹਾਂ ਹੂੰ ਆਵੇ ਆਵਾਜ਼ ਨਾ ਜਾਵੇ। ਹਾਂ, ਉਹ ਜਦੋਂ ਉਹਨੂੰ ਅੰਦਰ ਹੁੰਦਾ ਵੀ ਐਂ ਕਦੇ ਕੁੰਡਾ ਲਾ ਕੇ ਸਹੁਰੇ ਤੇ ਭੁੱਲ ਹੀ ਨਾ ਜਾਣ।
ਹਾਂ। ਨਹੀਂ ਵੀ ਡਿਸਟਰਬ ਨਾ ਹੋਵੇ, ਆਰਾਮ ਨਾਲ ਪੜ੍ਹੀ ਜਾਵੇ, ਵੀ ਉਹਨੇ ਪੜ੍ਹਨਾ ਇਹ ਤਾਂ, ਹਨਾ।
ਗਲਤ ਗੱਲ ਹੈ, ਗਲਤ ਗੱਲ ਹੈ।
ਹਾਂ।
ਆਪ ਪੜੋ ਆਪ।
ਹਾਂ।
ਸਹਿਜ ਪਾਠ ਦਾ ਮਤਲਬ ਕੀ ਹੈ?
ਹੂੰ।
ਪਹਿਲਾਂ ਤਾਂ ਸਾਡੇ ਕਹਿੰਦੇ ਸੀ ਯਾਰ ਮੈਂ ਆਹ ਕਿਤੇ ਉਹ ਅਖੰਡ ਪਾਠ ਖਲਾਉਣਾ, ਖਲਾਉਣ ਦਾ ਕੀ ਮਤਲਬ ਹੈ?
ਹੂੰ। ਹੂੰ।
ਪ੍ਰਕਾਸ਼ ਕਰੋ, ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣਾ ਸੀ, ਖਲਾਉਣ ਦਾ ਕੀ ਮਤਲਬ ਹੈ ਯਾਰ?
ਪ੍ਰਕਾਸ਼ ਕਰਵਾਉਣਾ ਬਿਲਕੁਲ।
ਠੀਕ ਹੈ ਯਾਰ, ਸਾਡੇ ਤਾਂ ਯਾਰ ਮੈਂ ਕਹਿੰਦਾ ਯਾਰ ਸਿਰਾ ਹੀ ਸੀ, ਬੀਬੀਆਂ ਨੇ ਆਉਣਾ, ਅੱਡੋ ਅੱਡੀ ਆਉਣਾ, ਸਾਰੀਆਂ ਨੇ ਕਹਿਣਾ ਵੀ ਹੁਕਮਨਾਮਾ ਸੁਣਾਓ।
ਬਹੁਤ ਫਰਕ ਆ, ਬਹੁਤ ਫਰਕ। ਹੂੰ। ਹੂੰ।
ਹੁਣ ਹੁਕਮਨਾਮਾ ਮੇਰੀ ਗੱਲ ਸੁਣੋ, ਕੱਲੀ ਕੱਲੀ ਨੂੰ ਸੁਣਾਉਣਾ ਯਾਰ, ਤੇ ਬੀਬੀਆਂ ਆਉਂਦੀਆਂ ਆਉਂਦੀਆਂ 7 ਵਜੇ ਤੱਕ ਬਾਬਾ।
ਹੂੰ।
ਸਾਡੇ ਫਿਰ ਹੁਕਮਨਾਮੇ ਅੱਡੋ ਅੱਡੀ ਯਾਦ ਹੁੰਦੇ ਸੀਗੇ। ਮੇਰੇ ਯਾਦ ਹੁੰਦਾ ਸੀ ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ ਕਰ ਪੂਰਾ ਕੀਨੇ ਦਾਨਾ ਰਹਾਉ, ਹਨਾ।
ਆਏ ਹਾਏ। ਹਾਏ, ਬੱਲੇ ਬੱਲੇ।
ਤੇ ਸਾਰਿਆਂ ਦੇ ਅੱਡੋ ਅੱਡੀ ਯਾਦ ਹੁੰਦਾ ਸੀ, ਉੱਥੇ ਜਾ ਕੇ ਨਾ ਵਾਹਿਗੁਰੂ ਸਾਹਿਬ ਜੀਓ ਸੁਣਾ ਦੇਣਾ ਨਾ, ਬੁੜੀਆਂ ਨੂੰ ਪਤਾ ਲੱਗ ਗਿਆ ਤੂੰ ਤਾਂ ਭਾਈ ਇਹੀ ਸੁਣਾਉਣਾ, ਮੈਂ ਤਾਂ ਬਾਕ ਇਹੀ ਆਉਂਦਾ ਜਦੋਂ ਤੂੰ ਆਉਣਾ।
ਹਾਂ। ਹੂੰ।
ਤੇ ਮੈਂ ਕਿਹਾ ਯਾਰ ਤੁਹਾਨੂੰ ਸਪੀਕਰ 'ਚ ਨਹੀਂ ਸੁਣਦਾ ਸਾਰੇ ਪਿੰਡ ਨੂੰ, ਤੁਸੀਂ ਅੱਡੋ ਅੱਡੀ ਕਿਉਂ ਆਉਂਦੀਆਂ ਵੀ ਸਾਨੂੰ ਕਿਉਂ ਪਰੇਸ਼ਾਨ ਕਰਦੀਆਂ?
ਹੂੰ। ਹੂੰ।
ਇਹ ਵੀ ਗਲਤ ਗੱਲ ਹੈ।
ਹੂੰ। ਸਹੀ ਗੱਲ।
ਤਨਖਾਹ ਪਾਠੀ ਦੀ 4000 ਹੈ, ਹੁਕਮਨਾਮਾ ਅੱਡੋ ਅੱਡੀ ਲੈਣਾ ਸੀ ਸਭ ਨੇ।
ਹੂੰ। ਹੂੰ।
ਫਿਰ ਹੁਕਮਨਾਮੇ ਤੇ ਗੌਰ ਕਿਹੜਾ ਕਰਦਾ?
ਕੋਈ ਵੀ ਨਹੀਂ।
ਹੁਕਮਨਾਮਾ ਲੈ ਜਾਂਦੇ ਆ, ਉਹ ਬਹੁਤ ਵੱਡਾ ਪਾਪ ਹੈ।
ਹੂੰ। ਹਾਂ।
ਜਿਹੜੀਆਂ ਮਾਈਆਂ ਹੁਕਮਨਾਮਾ ਲੈ ਕੇ ਆਉਂਦੀਆਂ ਗੁਰੂ ਘਰੋਂ ਜਾ ਕੇ ਸਪੈਸ਼ਲ, ਬਾਬਾ ਜੀ ਮੈਨੂੰ ਹੁਕਮਨਾਮਾ ਦਿਓ।
ਹੁਕਮ ਅਦੂਲੀ ਕਰਨੀ, ਹੁਕਮ ਅਦੂਲੀ ਕਰਨੀ ਉਹਦੀ। ਹਾਂ।
ਹੁਕਮਨਾਮੇ ਦਾ ਮਤਲਬ ਕੀ ਹੁੰਦਾ? ਹੁਕਮ ਦੇਤਾ ਤੁਹਾਨੂੰ ਗੁਰੂ ਨੇ, ਜਿਹੜਾ ਉਹਦੇ ਵਿੱਚ ਆ ਗਿਆ ਉਹ ਤੇ ਗੌਰ ਕਰਨੀ ਪੈਣੀ ਹੈ, ਉਹ ਦਿਨ ਉਵੇਂ ਕੱਢਣਾ ਪੈਣਾ ਜਿਵੇਂ ਦਾ ਹੁਕਮ ਆ ਗਿਆ ਤੁਹਾਨੂੰ।
ਹੂੰ। ਹਾਂ। ਉਹ ਤੇ ਚੱਲਣਾ। ਹਾਂ। ਹਾਂ, ਨਹੀਂ ਤਾਂ ਹੁਕਮ ਅਦੂਲੀ ਹੋ ਗਈ ਬਾਬਾ।
ਬਿਲਕੁਲ ਤੁਸੀਂ ਹੁਕਮ ਦੀ ਉਲੰਘਣਾ ਕਰਦੇ ਹੋ ਉਹਦੇ ਦੀ, ਫਿਰ ਤੁਹਾਨੂੰ ਪਾਪਾਂ ਦੇ ਭਾਗੀ ਆ, ਬਹੁਤ ਵੱਡਾ ਪਾਪ ਆ ਉਹ।
ਹਾਂ। ਉਲੰਘਣਾ ਕਰਦੇ ਹਾਂ। ਬਿਲਕੁਲ ਜੀ।
ਠੀਕ ਹੈ ਨਾ? ਇਸ ਕਰਕੇ ਉਹਦੇ ਨਾਲ ਤਾਂ ਫਿਰ ਲਓ ਨਾ।
ਹੂੰ। ਕਿਸੇ ਜਿਵੇਂ ਬਾਪ ਨੇ ਕੰਮ ਕਹਿਤਾ ਪੁੱਤ ਨੂੰ ਤੇ ਉਹ ਕਰੇ ਨਾ ਉਸ ਦਿਨ, ਉਹੀ ਕੰਮ ਆ।
ਬਸ ਉਹੀ ਕੰਮ ਹੈ, ਉਹੀ ਕੰਮ ਹੈ।
ਹਾਂ।
ਹੁਣ ਕਈ ਕਹਿੰਦੇ ਸਿਰ ਢੱਕਣਾ, ਸਿਰ ਢੱਕਣਾ ਜ਼ਰੂਰੀ, ਮੰਦਰ 'ਚ ਵੀ ਜ਼ਰੂਰੀ ਹੈ, ਮਸਜਿਦ 'ਚ ਵੀ ਜ਼ਰੂਰੀ ਹੈ, ਗਿਰਜਾ ਘਰ 'ਚ ਵੀ ਜ਼ਰੂਰੀ ਹੈ।
ਅੱਛਾ, ਬਿਲਕੁਲ।
ਕਿਉਂ? ਸਿਰ ਵੱਡੇ ਤੋਂ ਢੱਕਦੇ ਹਾਂ ਅਸੀਂ, ਜਿਹਦਾ ਸਤਿਕਾਰ ਕਰਦੇ ਹਾਂ ਅਸੀਂ।
ਵੱਡੇ ਤੋਂ ਸਤਿਕਾਰ ਦੇ ਤੌਰ ਤੇ।
ਨੂੰਹ ਸਹੁਰੇ ਤੋਂ ਢੱਕਦੀ ਹੈ,
ਹੂੰ, ਇਹ ਸਤਿਕਾਰ ਹੁੰਦਾ ਬਾਬਾ ਜੀ।
ਸਤਿਕਾਰ ਹੈ ਤਾਂ ਢੱਕਦੇ ਹਾਂ ਅਸੀਂ, ਠੀਕ ਹੈ ਨਾ।
ਹਾਂ।
ਇਹ ਨਹੀਂ ਹੈਗਾ ਕਿ ਅਸੀਂ ਮੰਦਰ 'ਚ ਨਹੀਂ ਢੱਕਣਾ, ਲੋੜ ਹੀ ਲੋੜ ਆ। ਮੰਦਰ 'ਚ ਵੀ ਸਿਰ ਢੱਕ ਕੇ ਜਾਣਾ ਚਾਹੀਦਾ ਹੈ,
ਸਤਿਕਾਰ ਹੈ ਤਾਂ ਤੁਹਾਡਾ। ਮੰਦਰ ਆ, ਮਸਜਿਦ ਆ, ਕੋਈ ਵੀ ਆ, ਗੁਰੂ ਦਾ ਘਰ ਆ, ਜਿੱਥੇ ਰੱਬ ਦਾ ਘਰ ਆ, ਖੁਦਾ ਦਾ ਘਰ ਆ, ਜਿਹਨੂੰ ਆਪਾਂ ਮੰਨਦੇ ਆ, ਅੱਲਾ ਦਾ ਘਰ ਆ, ਸਿਰ ਢੱਕਣਾ ਜ਼ਰੂਰੀ ਹੈ।
ਸਿਰ ਢੱਕ ਕੇ ਜਾਓ। ਪਹਿਲੀ ਗੱਲ, ਇਸਲਾਮ ਧਰਮ ਦੇ ਵਿੱਚ ਨਮਾਜ਼ ਪੜ੍ਹਦੇ ਆ, ਟੋਪੀ ਲੈਂਦੇ ਕਿ ਨਹੀਂ?
ਲੈਂਦੇ ਆ।
ਨਹੀਂ ਜਾਂਦੇ ਨਾ ਬਿਨਾਂ ਟੋਪੀ ਤੋਂ।
ਨਾ।
ਕਿਉਂ ਨਹੀਂ ਜਾਂਦੇ? ਉਹ ਸਿਰ ਨਹੀਂ ਨੰਗਾ ਕਰਦੇ।
ਹਾਂ।
ਜੇ ਤੁਹਾਡੇ ਕੋਲ ਟੋਪੀ ਹੈ ਤਾਂ ਰੁਮਾਲ ਬੰਨ੍ਹਦੇ ਆ, ਨੰਗੇ ਸਿਰ ਨਮਾਜ਼ ਨਹੀਂ ਲੱਗੂਗੀ, ਉਹ ਸਤਿਕਾਰ ਹੈ, ਠੀਕ ਹੈ ਨਾ।
ਹਾਂ, ਬਿਲਕੁਲ ਬਿਲਕੁਲ। ਉਹ ਸਤਿਕਾਰ ਕਰ। ਹਾਂ। ਹੂੰ, ਬਿਲਕੁਲ ਸਹੀ ਗੱਲ। ਹੂੰ।
ਹੁਣ ਅਸੀਂ ਤਾਂ ਭਾਈ ਨਿੱਕੇ ਹੁੰਦੇ ਬਾਜੇ ਵੀ ਸਿਖਾਉਂਦੇ ਹੁੰਦੇ ਸੀ ਇੱਕ ਦੂਜੇ ਨੂੰ, ਢੋਲਕੀ ਵੀ, ਹਨਾ।
ਹੂੰ। ਹੂੰ।
ਤੇ ਉਦੋਂ ਚੋਰੀਆਂ ਬਹੁਤ ਹੁੰਦੀਆਂ ਹੁੰਦੀਆਂ ਸੀਗੀਆਂ। ਮੰਦਰ ਤੇ ਚੋਰ ਆ ਗਏ ਬਾਬਾ।
ਹਾਂ।
ਪਹਿਲੀ ਵਾਰ ਮੰਦਰ ਤੇ ਜਦੋਂ ਚੋਰ ਆਏ, ਮੈਨੂੰ ਪਤਾ ਸਾਡੇ ਬਾਬਾ ਹੁੰਦਾ ਸੀਗਾ ਰਾਊਕਿਆਂ ਵਾਲਾ, ਤੇ ਉਧਰੋਂ ਭਾਈ ਹੋਕਾ ਦਵਾਤਾ, ਹਨਾ।
ਹਾਂ। ਹਾਂ।
ਸਾਡੇ ਗੁਰਦੁਆਰੇ ਅਸੀਂ ਹੋਕਾ ਦੇਤਾ, ਭਾਈ ਮੰਦਰ ਤੇ ਚੋਰ ਆ ਗਏ, ਭਾਜੋ ਭਾਈ ਫਟਾਫਟ, ਹਨਾ।
ਹਾਂ।
ਮੰਦਰ ਹੁਣ ਬਾਹਰ-ਬਾਹਰ ਸੀ ਯਾਰ।
ਅੱਛਾ ਜੀ।
ਤੇ ਸਾਡਾ ਨਿਹੰਗ ਭਰਾਵਾ ਨਿਕਲਿਆ ਨਿੱਕੇ ਦਰਵਾਜ਼ੇ ਵਿੱਚ ਦੀ, ਅਸੀਂ ਵਿਹੜੇ 'ਚ ਹੀ ਖੜੇ ਆ, ਅਸੀਂ ਤਾਂ ਨਿੱਕੇ ਨਿੱਕੇ ਹੁੰਦੇ ਡਰਦੇ ਹੁੰਦੇ ਸੀ ਅਸੀਂ।
ਹਾਂ। ਹਾਂ।
ਉਹ ਅੰਦਰ ਦੀ ਨਿਕਲਿਆ, ਨਿਹੰਗ ਸਿੰਘ ਫਤਿਹ ਬੁਲਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ।
ਹਾਂ।
ਅਸੀਂ ਡਰਦੇ ਹੀ ਜਾਈਏ ਅੰਦਰ ਨੂੰ, ਕਿਵੇਂ ਆ ਸਿੰਘੋ?
ਅੱਛਾ। ਹਾਂ।
ਉਹ ਮੈਂ ਕਿਹਾ ਕਿਹੜਾ ਆ ਭਰਾਵਾ?
ਹਾਂ।
ਕਹਿੰਦਾ ਮੈਂ ਆ ਬਿੱਲੂ।
ਹਾਂ।
ਮੈਂ ਕਿਹਾ ਸਾਡਾ ਅਟੈਕ ਹੀ ਕਰਾਤਾ ਸੀ ਤੂੰ।
ਹਾਂ।
ਕਹਿੰਦਾ ਚੋਰਾਂ ਨੂੰ ਰਾਹ ਨਹੀਂ ਦੇਣਾ ਭੱਜਦਿਆਂ ਨੂੰ। ਮੈਂ ਕਿਹਾ ਚੋਰ ਅਸੀਂ ਥੋੜਾ, ਉਹ ਤਾਂ ਮੰਦਰ ਤੇ ਆ, ਮੰਦਰ ਪਿੰਡੋਂ ਬਾਹਰ ਆ।
ਹਾਂ। ਹਾਂ।
ਤੂੰ ਸਾਡੇ ਐਵੇਂ ਮੋਕ ਲਾਤੀ ਸੀ ਕੰਜਰ ਦਿਆ,
ਹੂੰ, ਮਾਰ ਮਾਰ ਦਬ ਕੇ।
ਏਡਾ ਲਲਕਾਰਾ ਮਾਰਿਆ ਤੂੰ ਛੱਡਿਆ ਜਦੋਂ ਜਕਾਰਾ। ਮੈਂ ਕਿਹਾ ਸਾਡਾ ਤਾਂ ਸਾਰਾ ਕੁਝ ਹੀ ਹਿੱਲ ਗਿਆ ਤੇਰੇ ਜਕਾਰੇ ਨੂੰ ਦੇਖ ਕੇ।
ਹਾਂ।
ਉਹ ਭਰਾਵਾ ਮੰਦਰ ਤੇ ਮਾਰ ਚੱਲ ਕੇ ਚੱਲ ਚੱਲ।
ਹਾਂ।
ਬਾਬਾ ਜਦੋਂ ਚੋਰ ਆਏ ਨਾ ਮੰਦਰ ਤੇ, ਉੱਥੇ ਇੱਕ ਸਾਡੇ, ਉਹਦਾ ਮੈਂ ਨਾਂ ਭੁੱਲ ਗਿਆ ਯਾਰ, ਟਰੱਕਾਂ ਵਾਲਿਆਂ ਨਾਲ ਸਾਡੇ ਪਿੰਡ ਦੇ ਟਰੱਕਾਂ ਵਾਲੇ ਜਾਂਦੇ ਹੁੰਦੇ ਸੀ ਗੁਹਾਟੀ ਨੂੰ।
ਹੂੰ। ਹੂੰ। ਅੱਛਾ।
ਉੱਥੇ ਹਾਥੀਆਂ ਵਾਲੇ ਨਹੀਂ ਫਿਰਦੇ ਹੁੰਦੇ, ਹਾਥੀਆਂ ਵਾਲੇ ਉਹ ਬੱਚਾ ਲਈ ਫਿਰਦੇ ਜਿਵੇਂ ਸਾਡੇ ਵਾਲੇ ਇਹ ਲਿਆਏ ਸੀਗੇ ਬੈਰੋਕੇ ਵਾਲੇ, ਉਵੇਂ ਹੀ ਉਹ ਸਾਡੇ ਪਿੰਡ ਦਾ ਕੋਈ ਟਰੱਕ ਵਾਲਾ ਲਿਆਇਆ।
ਹਾਂ। ਅੱਛਾ। ਹੂੰ। ਅੱਛਾ, ਹਾਥੀ ਦਾ ਬੱਚਾ?
ਨਾ ਨਾ, ਬੰਦੇ ਦਾ ਬੱਚਾ ਉਹਨਾਂ ਤੋਂ, ਹਾਥੀ ਵਾਲਿਆਂ ਤੋਂ, ਉਹ ਲਵਾਰਸ ਹੁੰਦੇ ਆ ਉਹਨਾਂ ਕੋਲੇ, ਜਿਵੇਂ ਬੱਚਾ ਪਾਲ ਲੈਂਦੇ ਆ ਉਹ।
ਅੱਛਾ। ਅੱਛਾ।
ਉਹ ਲਿਆਇਆ।
ਅੱਛਾ।
ਉਹਨੇ ਲਿਆ ਕੇ ਪਿੰਡ ਮੁੜ ਕੇ ਆਪਦੇ ਵੀ ਬੱਚਾ ਹੋ ਗਿਆ ਉਹਦੇ ਬਾਈ।
ਅੱਛਾ।
ਜਦੋਂ ਆਪਦੇ ਹੋ ਗਿਆ ਫਿਰ ਉਹਨੂੰ ਛੱਡਤਾ।
ਅੱਛਾ।
ਠੀਕ ਹੈ, ਫਿਰ ਹਾਂ, ਫਿਰ ਉਹ ਜਿਹੜਾ ਸਾਡੇ ਪਿੰਡ ਦਾ ਮੰਦਰ ਆ ਜਿਹੜਾ ਬਾਬਾ ਕੁੱਸਾ ਰਾਮ ਜੀ ਦਾ, ਇਹ ਏਡਾ ਮੰਦਰ ਨਹੀਂ ਹੁੰਦਾ ਸੀ, ਇਹ ਮਟੀ ਹੁੰਦੀ ਸੀ ਏਡੀ, ਠੀਕ ਹੈ, ਤੇ ਬੇਰੀ ਹੁੰਦੀ ਸੀ।
ਘਰੋਂ ਕੱਢਤਾ। ਹਾਂ, ਉੱਥੇ ਰਹਿਣ ਲੱਗ ਗਿਆ। ਹਾਂ, ਛੋਟੀ ਸੀ। ਹਾਂ, ਛੋਟੀ ਜਗ੍ਹਾ ਹੁੰਦੀ। ਪਤਾ ਮੈਨੂੰ।
ਫਿਰ ਉਹ ਉੱਥੇ ਰਹਿੰਦਾ ਹੁੰਦਾ ਸੀ।
ਅੱਛਾ।
ਫਿਰ ਉਹ ਪੜ੍ਹਦਾ ਉੱਥੇ ਸਕੂਲ 'ਚ, ਫੀਸ ਮਾਫ ਉਹਦੀ, ਖਾਣਾ ਵੀ ਟੀਚਰਾਂ ਨੇ ਲਿਆਉਣਾ, ਕਿਤੇ ਕਿਸੇ ਨੇ ਲਿਆਉਣਾ, ਪਿੰਡ ਵਾਲੇ ਦੇਣ ਲੱਗ ਗਏ।
ਅੱਛਾ। ਅੱਛਾ।
ਅੱਜ ਹੋਰ ਕੱਲ੍ਹ ਹੋਰ, ਮੰਦਰ ਦੀ ਵੀ ਚੜ੍ਹਾਈ ਹੋਣ ਲੱਗ ਗਈ ਸਾਡੇ ਦੀ, ਹਨਾ, ਦੁਨੀਆ ਵੀ ਜਾਣ ਲੱਗ ਗਈ।
ਹਾਂ। ਹੂੰ।
ਸਾਨੂੰ ਪਤਾ ਅਸੀਂ ਦੀਵੇ ਰੱਖ ਕੇ ਆਉਂਦੇ ਹੁੰਦੇ ਬੇਰੀ ਦੇ ਕੋਲੇ, ਬਸ ਛੋਟੀ ਜਗ੍ਹਾ ਹੁੰਦੀ ਸੀ।
ਹੂੰ। ਹੂੰ।
ਤੇ ਬਾਬਾ ਫਿਰ ਉਹ ਵੱਡਾ ਅਫਸਰ ਫੌਜ 'ਚ ਭਰਤੀ ਹੋਇਆ ਵੱਡਾ ਹੋ ਕੇ।
ਪੜ੍ਹ ਕੇ ਉਹ?
ਹਾਂ, ਹੁਣ ਸਾਰੇ ਪਿੰਡ 'ਚ ਮਿਲ ਕੇ ਜਾਂਦਾ ਜਦੋਂ ਆਉਂਦਾ, ਹੁਣ ਤਾਂ ਰਿਟਾਇਰ ਹੋ ਗਿਆ ਉਹ।
ਅੱਛਾ।
ਹੁਣ ਤਾਂ ਬਾਹਰ ਹੀ ਰਹਿੰਦਾ ਕਿਤੇ। ਗੋਪਾਲ, ਗੋਪਾਲ ਨਾਂ ਸੀ। ਉਹ ਬਾਬਾ ਜੀ ਚਲੇ ਗਏ ਨਾ, ਸੇਵਾ ਮੁਕਤ ਹੋ ਗਏ ਤੇ ਫਿਰ ਉਹ ਆਇਆ ਨਹੀਂ ਮੁੜ ਕੇ ਇੱਥੇ।
ਹਾਂ। ਅੱਛਾ।
ਤੇ ਬਾਬਾ ਜੀ ਸਾਡੀ ਕਮੇਟੀ ਨੇ ਕੱਢਤੇ ਸੀ।
ਨਹੀਂ, ਭਰਤੀ ਕਿਵੇਂ ਹੋ ਗਿਆ ਉਹ?
ਪੜਿਆ ਸੀ ਬਾਬਾ ਉਹ।
ਅੱਛਾ, ਉਹਦੇ ਫਿਰ ਸਰਟੀਫਿਕੇਟ ਸਾਰੇ ਸੀਗੇ ਜਾਣੀ ਉਹਦੇ?
ਸੀਗੇ, ਪੜਿਆ ਪਿੰਡ, ਕੁੱਸਾ ਪਿੰਡ ਸੀ ਉਹਦਾ।
ਅੱਛਾ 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 ਅੱਛਾ।
ਹਾਂ, ਤੇ ਫਿਰ ਉਹ ਫੌਜ 'ਚ ਭਰਤੀ ਹੋ ਗਿਆ, ਅਫਸਰ ਲੱਗਿਆ ਫੌਜ ਦਾ, ਕਿਉਂਕਿ ਉਹ ਤੇ ਕਿਰਪਾ ਸੀ ਮਾਈ ਦੀ।
ਅੱਛਾ। ਹੂੰ।
ਫਿਰ ਉਹਨੇ ਮੰਦਰ ਦੀ ਬਾਬਾ ਨਕਸ਼ੇ ਚੇਂਜ ਕਰਤੇ ਯਾਰ।
ਸੇਵਾ ਬਹੁਤ ਕੀਤੀ। ਅੱਛਾ, ਉਹਨੇ ਕੀਤੇ ਆ ਹੈਂ।
ਫਿਰ ਤਾਂ ਕੰਮ ਰੜ ਪਿਆ, ਫਿਰ ਤਾਂ ਪਤਾ ਹੀ ਨਹੀਂ, ਬਾਰੇ ਨਿਆਰੇ ਹੋ ਗਏ ਮੰਦਰ ਤੇ ਬਾਈ।
ਠੀਕ ਹੈ, ਠੀਕ।
ਉਹ ਸੀਗਾ ਉੱਥੇ, ਛੁੱਟੀ ਆਇਆ ਫੌਜ ਚੋਂ ਜਦੋਂ ਚੋਰ ਪਏ।
ਅੱਛਾ। ਹਾਂ। ਠੀਕ। ਅੱਛਾ।
ਚੋਰਾਂ ਨੇ ਬਾਬੇ ਦੇ ਸਾਰਾ ਪਰਿਵਾਰ ਅੰਦਰ ਲੋਕ ਲਾ ਲਿਆ।
ਅੱਛਾ।
ਜਦੋਂ ਉਹਨੂੰ ਪਛਾਣ ਲਿਆ, ਉਹਨੇ ਉਹਨਾਂ ਨੂੰ ਵੇਖ ਲਿਆ, ਉਹ ਕਹਿੰਦਾ ਵੀ ਇਹ ਜਾਣਦਾ ਆਪਾਂ ਨੂੰ।
ਹਾਂ। ਹਾਂ।
ਉਹ ਕਹਿੰਦੇ ਹੁਣ ਕਹਿੰਦੇ ਇਹਨੂੰ ਮਾਰ ਦਿਓ।
ਅੱਛਾ।
ਕੁੜੀਆਂ ਰੋਣ ਲੱਗ ਗਈਆਂ, ਕਹਿੰਦੇ ਵੀ ਸਾਡਾ ਚਾਚਾ ਇਹਨੂੰ ਨਾ ਮਾਰਿਓ।
ਹਾਂ।
ਬਾਬੇ ਦੀਆਂ ਕੁੜੀਆਂ ਰੋ ਕੇ ਕਹਿੰਦੀਆਂ, ਕਹਿੰਦੇ ਵੀ ਸਾਡਾ ਚਾਚਾ ਹੈ, ਵੀ ਇਹਨੂੰ ਨਾ ਮਾਰਿਓ, ਵੀ ਤੁਸੀਂ ਸਾਰਾ ਕੁਝ ਲੈ ਜਾਓ, ਸਾਡਾ ਚਾਚਾ ਨਾ ਮਾਰਿਓ।
ਹਾਂ। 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 ਹਾਂ।
ਉਹਨਾਂ ਨੇ ਉਹਦੇ ਕੋਲੇ ਬੰਦੇ ਖੜਾ ਦੇ ਦੋ, ਕਹਿੰਦੇ ਇਹਦੇ ਕੋਲੇ ਪਹਿਰਾ ਦਿਓ, ਅਸੀਂ ਉਧਰੋਂ ਸੋਨਾ ਲਾ ਲਈਏ।
ਅੱਛਾ। ਹਾਂ। ਅੱਛਾ।
ਮਾਤਾ ਦੇ ਹੱਥ ਵੀ ਸੋਨੇ ਦੇ ਸੀਗੇ ਬਾਬਾ, ਸਾਰਾ ਕੁਝ ਲੈ ਗਏ ਲਾ ਕੇ।
ਅੱਛਾ, ਫੇਰ? ਅੱਛਾ।
ਤੇ ਉਹਨੂੰ ਮਾਰਨਾ ਸੀਗਾ, ਉਹਨੇ ਆ ਮਾਰੀ ਆ ਕਿ ਮੁੱਕੀ ਦੋਨਾਂ ਦੇ ਬਾਬਾ, 12 ਫੁੱਟ ਗੇਟ ਭੱਜਿਆ ਜਾਂਦਾ ਟੱਪ ਗਿਆ ਬਾਬਾ।
ਹਾਂ। ਹਾਂ।
ਫੌਜ 'ਚ ਸੀ ਫੇਰ ਵੀ ਯਾਰ, ਹਨਾ।
ਹਾਂ। ਹਾਂ।
ਪਹਿਲਾਂ ਫਿਰ ਬਾਹੂ ਦਾ ਵਿਚਾਰਾ ਪਿੰਡ ਵੱਜਿਆ ਉਵੇਂ, ਬਹੁਤ ਭੱਜੇ ਮਗਰੋਂ, ਫੇਰ ਨਹੀਂ ਉਹਨੇ ਰਲਣ ਦਿੱਤੇ।
ਅੱਛਾ। ਹਾਂ। ਚੋਰਾਂ ਦਾ ਫਿਰ ਕੀ ਕੀਤਾ?
ਚੋਰ ਭੱਜ ਲਏ ਉਦੋਂ ਨੂੰ, ਚੋਰਾਂ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਗਿਆ, ਨਿਕਲ ਗਿਆ, ਹੁਣ ਤਾਂ ਆ ਗਏ ਲੋਕ।
ਹਾਂ।
ਤੇ ਚੋਰ ਵੀ ਉਹਨੇ ਹੋਕਾ ਦਵਾਦਾ, ਉਧਰੋਂ ਚੋਰ ਨਿਕਲ ਕੇ ਪਿੰਡ ਵੀ ਜਾ ਵੜਿਆ, ਲੈ ਗਏ।
ਨਹੀਂ, ਸੋਨਾ ਸੋਨਾ ਲੈ ਕੇ ਲਾ ਕੇ ਫਿਰ? ਅੱਛਾ, ਫੇਰ?
ਤੇ ਫਿਰ ਭਾਈ ਉੱਥੇ ਰੌਲਾ ਪੈ ਗਿਆ। ਦੂਜੇ ਦਿਨ ਸਾਡੇ ਪਿੰਡ ਦੇ ਕਹਿੰਦੇ ਵੀ ਸਾਨੂੰ ਬਾਬੇ ਤੇ ਸ਼ੱਕ ਆ।
ਹੂੰ। ਵੀ ਕਰਾਈ ਹੈ।
ਯਾਰ ਬਾਹਲਾ ਸ਼ਰੀਫ ਬੰਦਾ ਸੀ ਯਾਰ।
ਹੂੰ।
ਬਾਬਾ ਕਹਿੰਦਾ ਜੇ ਜਿਹਨੇ ਵੀ ਕਰੀ ਹੋਈ ਭਾਈ ਇੱਥੇ ਰਿਜ਼ਲਟ ਦੇ ਦੂੰ ਮਾਈ, ਬਾਹਲੇ ਦਿਨ ਨਹੀਂ ਪੈਂਦੇ।
ਹੂੰ। ਹੂੰ।
ਹੁਣ ਉਹ ਕਹਿੰਦਾ ਮੈਨੂੰ ਤਾਂ ਹੁਕਮ ਹੋਇਆ 31 ਸਾਲ ਸੇਵਾ ਕਰਨੀ ਮੈਂ, ਜੇ ਤੁਸੀਂ ਇੱਥੋਂ ਹਟਾ ਦਿਓਗੇ ਮੈਂ ਬਾਹਰ ਬਹਿ ਕੇ ਕਰ ਲੂੰ।
ਹੂੰ। ਹੂੰ।
ਬਾਬਾ ਤੂੰ ਯਕੀਨ ਮੰਨੇਗਾ, ਥੋੜੇ ਦਿਨਾਂ ਬਾਅਦ ਫਾਹੇ ਲੈਣ ਲੱਗ ਗਿਆ ਕਿ ਉੱਥੇ ਮੰਦਰ 'ਚ ਫਾਹੇ ਲਏ।
ਉਹੀ ਉਹ ਉਹੀ
ਹਾਂ, ਕਿਸੇ ਨੇ ਘਰੇ ਫਾਹਾ ਲੈ ਲਿਆ, ਕਿਸੇ ਨੇ ਮੰਦਰ 'ਚ ਹੀ ਆ ਕੇ ਲੈ ਲਿਆ, ਲਿਖ ਲਿਖ ਕੇ ਮੈਂ ਵੀ ਚੋਰੀ ਕੀਤੀ ਆ, ਮੈਂ ਵੀ ਕੀਤੀ ਆ, ਮੇਰਾ ਬਹੁਤ ਬੁਰਾ ਹਾਲ ਆ, ਮੈਨੂੰ ਮਾਤਾ ਟਿਕਣ ਨਹੀਂ ਦੇ ਰਹੀ, ਮੈਂ ਤੋਂ ਮੈਨੂੰ ਮਾਫ ਕਰ ਦਿਓ।
ਚੋਰਾਂ ਨੇ? ਹਾਂ। ਆਏ ਹਾਏ, ਪੱਕੀ ਗੱਲ ਹੈ?
ਫਾਹੇ ਲੈ ਗਈ ਸਾਰੇ 5-6 ਦਿਨਾਂ 'ਚ ਹੀ।
ਅੱਛਾ।
ਉਹ ਸੀ ਮਾਤਾ, ਉਹ ਆ ਬਾਬਾ ਕੁੱਸਾ ਰਾਮ ਜੀ, ਠੀਕ ਹੈ। ਤੇ ਅੱਜ ਮਹਿਮਾ ਇੰਨੀ ਆ, ਸਾਡਾ ਸਾਰਾ ਪਿੰਡ ਉਸ ਮੰਦਿਰ ਤੋਂ ਚੱਲਦਾ ਬਾਈ।
ਹੂੰ। ਹੂੰ, ਸਹੀ ਗੱਲ ਹੈ।
ਸਾਡੇ ਪਿੰਡ ਦੇ ਇੱਕ ਬੰਦੇ ਨੇ ਭਾਂਡੇ ਚੱਕ ਲਏ ਸੀਗੇ, ਬਹੁਤ ਪਹਿਲਾਂ ਦੀ ਗੱਲ ਆ, ਭਾਂਡੇ ਚੱਕ ਲਏ ਬਾਬਾ।
ਹੂੰ। ਹੂੰ। ਹੂੰ।
ਜਦੋਂ ਤੋਂ ਪਿੰਡ ਵੱਲ ਨੂੰ ਮੂੰਹ ਕਰੇ ਭਾਂਡੇ ਚੱਕ ਕੇ ਤਾਂ ਦਿਸਣੋਂ ਹਟ ਜੇ, ਜਦੋਂ ਮੰਦਰ ਵੱਲ ਨੂੰ ਮੂੰਹ ਕਰੇ ਤਾਂ ਦਿਸਣ ਲੱਗ ਜੇ।
ਹੂੰ। ਅੱਛਾ।
ਐਡਾ ਕੰਜਰ ਦਾ ਸਿਰੜੀ, ਉਹਨੂੰ ਆਏ ਆ ਵੀ ਲੈ ਕੇ ਜਾਊ, ਮੰਦਰ ਵੱਲ ਨੂੰ ਮੂੰਹ ਕਰਕੇ ਤੇ ਬੈਕ ਤੁਰ ਪਿਆ ਪਿੰਡ ਵੱਲ ਨੂੰ।
ਅੱਛਾ। ਅੱਛਾ। ਹਾਂ।
ਵੀ ਜਦੋਂ ਤੈਨੂੰ ਪਤਾ ਵੀ ਏਡੀ ਸ਼ਕਤੀ ਵਾਲੀ ਜਗ੍ਹਾ ਤੂੰ ਮੱਥਾ ਟੇਕ ਲਾ ਕੰਜਰਾ, ਹਨਾ, ਉਹਨੂੰ ਉਧਰੋਂ ਵੀ ਦਿਸਣੋਂ ਹਟ ਗਿਆ।
ਹਾਂ, ਗਲਤੀ ਮੰਨ ਲਾ। ਅੱਛਾ।
ਖੜ ਗਿਆ ਉੱਤੇ।
ਦਿਸਣੋਂ ਹੀ ਹਟ ਗਿਆ।
ਜਮਾਂ ਹੀ।
ਦਿਨ ਚੜ੍ਹ ਗਿਆ, ਉੱਥੇ ਫਿਰਦੇ ਭਾਂਡਿਆਂ ਦਾ ਟੋਕਰਾ ਲਈ, ਲੋਕਾਂ ਨੇ ਫੜ ਲਿਆ।
ਓਏ ਹੋਏ।
ਦਿਨ ਚੜ੍ਹੇ।
ਹਾਂ।
ਇਹ ਬਿਲਕੁਲ ਰੀਅਲ ਗੱਲ ਆ, ਹੁਣ ਮੈਨੂੰ ਗਾਲਾਂ ਕੱਢਣਗੇ ਉਹ ਜਿਨ੍ਹਾਂ ਦਾ ਬੁੜਾ ਹੈ, ਠੀਕ ਹੈ।
ਅੱਛਾ।
ਅੱਜ ਕੱਲ੍ਹ ਉਹ ਮੰਦਰ ਤੇ ਮੈਂਬਰ ਵੀ ਹੈ ਵਿੱਚ ਬਣੇ ਰਹੇ ਆ।
ਹੁਣ ਅੱਛਾ।
ਕਹਿੰਦੇ ਅਸੀਂ ਮੈਂਬਰ ਬਣਨਾ।
ਹਾਂ।
ਲੈ ਬਜ਼ੁਰਗ ਜੀ ਭਾਂਡੇ ਚੱਕਦੇ ਰਹੇ ਆ, ਮੁੰਡੇ ਮੈਂਬਰ। ਇਹ ਕਮਾਲ ਆ ਯਾਰ, ਮੈਂ ਕਿਹਾ ਤੁਹਾਡੀ ਹੈ ਤੇ ਦੱਸੋ ਕਿੱਥੋਂ ਚੰਗਾ ਚਾਹਣਗੇ ਭਾਈ।
ਦੱਸ ਯਾਰ ਹਨਾ।
ਪਰ ਮਾਤਾ ਤਾਂ ਉਹੀ ਹੈ, ਬਾਬਾ ਤਾਂ ਉਹੀ ਹੈ।
ਹੂੰ।
ਹੈਂ?
ਸ਼ਕਤੀ ਵਾਲੀ ਜਗ੍ਹਾ ਬਹੁਤ ਆ ਬਾਬਾ।
ਮੇਰੇ ਗੇੜੇ ਖਵਾਏ ਸਰਾਧਾਂ ਤੇ ਬਾਬਾ।
ਹੂੰ। ਹੂੰ।
ਮੇਰੇ ਨਾਲ ਟਰੱਕ ਤੇ ਛੋਹਰ ਆਇਆ ਸੀ, ਟਰੱਕਾਂ ਤੇ ਅਸੀਂ ਹੁੰਦੇ ਜਦੋਂ ਨਾ, ਟਰੱਕਾਂ ਤੇ ਮੈਨੂੰ ਜਵਾਕ ਮਿਲ ਗਿਆ ਛੋਟਾ ਜਿਹਾ, ਬੜਾ ਤੇਜ਼ ਜਵਾਕ ਯਾਰ।
ਹੂੰ। ਹੂੰ।
ਤੇ ਉਹਨੂੰ ਕੋਈ ਲਾਹ ਗਿਆ ਤੇ ਮੈਂ ਚੜ੍ਹਾ ਲਿਆ ਯਾਰ।
ਅੱਛਾ।
ਤੇ ਕਹਿੰਦਾ ਮੈਨੂੰ ਲੈ ਜਾ, ਮੇਰਾ ਜਲੌਰ ਕੋਲੇ ਪਿੰਡ ਆ, ਕਹਿੰਦਾ ਯਾਰ ਮੈਂ ਰਹਿਣਾ ਤੇਰੇ ਨਾਲ।
ਹਾਂ।
ਪੰਜਾਬੀ ਪਿਓਰ ਬੋਲੇ ਯਾਰ।
ਅੱਛਾ।
ਛੋਟਾ ਜਿਹਾ ਜਵਾਕ, ਮੈਂ ਘਰੇ ਲਿਆਇਆ ਉਹਨੂੰ।
ਹਾਂ। ਹਾਂ।
ਪੱਕਾ ਹੀ।
ਅੱਛਾ।
ਮੈਂ ਕਿਹਾ ਯਾਰ ਮੇਰੇ ਨਾਲ ਤੁਰਿਆ ਕਰੂ, ਆਪਣਾ ਕੀ ਲੈਂਦਾ ਯਾਰ।
ਹਾਂ।
ਤੇ ਅਸੀਂ ਇਕੱਠਿਆਂ ਨਹੀਂ ਰਹਿਣਾ ਬਾਬਾ।
ਹਾਂ।
3 ਦਿਨ ਸਰਾਧ ਸੀ, ਫਿਰ ਅਸੀਂ ਸੇਵਾ ਕਰੀ ਮੰਦਰ ਤੇ ਬਾਬਾ, ਸੇਵਾ ਕਰੀ ਅਸੀਂ ਮੰਦਰ ਤੇ, ਧੁੱਕੀ ਕੱਢਤੀ ਸੇਵਾ ਕਰਨ ਵਾਲੀ।
ਹਾਂ। ਅੱਛਾ।
ਚੌਥੇ ਦਿਨ ਜਿੱਦੇ ਫਿਰ ਸਰਾਧ ਸੀ, ਅਸੀਂ ਫਿਰ ਉੱਥੇ ਆ ਗਏ।
ਹਾਂ।
ਅਸੀਂ ਮੋਟਰ ਤੇ ਆ ਗਏ, ਨਾਲ ਹੀ ਮੋਟਰ ਸੀ ਆਪਣੀ ਮੰਦਰ ਤੋਂ ਨੇੜੇ ਹੀ।
ਹੂੰ।
ਅਸੀਂ ਆ ਕੇ ਉੱਥੇ ਪੈਗ ਪੁੱਗ ਲਾਉਣ ਲੱਗੇ ਬਾਬਾ, ਘਰ ਦੀ ਗੱਡੀ ਸੀ।
ਅੱਛਾ।
ਇਹ ਕਹਿੰਦੇ ਚੱਲ ਗਏ ਕਿ ਅਲਬੇਲਾ ਸੁਣਿਆ ਹੀ।
ਹਾਂ।
ਮੈਂ ਕਿਹਾ ਹੁਣ ਆਪਾਂ ਪੈਗ ਲਾ ਲਿਆ, ਹੁਣ ਨਹੀਂ ਜਾਣਾ।
ਹੂੰ।
ਕਹਿੰਦੇ ਆਪਾਂ ਤਾਂ ਬਾਹਰ ਬਾਹਰ ਜਾਣਾ ਯਾਰ, ਬਾਹਰ ਤਾਂ ਕੋਈ ਚੱਕਰ ਨਹੀਂ, ਅਲਬੇਲਾ ਤਾਂ ਬਾਹਰ ਹੈ, ਤੇ ਆਪਾਂ ਰੌਣਕ ਮੇਲਾ ਦੇਖ ਆਵਾਂਗੇ।
ਹਾਂ। ਹਾਂ।
ਮੈਂ ਕਿਹਾ ਚਲੋ।
ਅੱਛਾ।
ਅਸੀਂ ਖੇਤੋਂ ਬੜੇ ਬੜੇ ਤਿੰਨੇ ਜਣੇ ਤੁਰ ਪਏ, ਨਾਲ ਉਹ ਜਵਾਕ।
ਹੂੰ। ਹੂੰ।
ਤੇ ਭਾਈ ਜਦੋਂ ਅਸੀਂ ਗਏ ਤੇ ਉੱਥੇ ਮੇਰੀ ਭਾਬੀ ਨਾ, ਮੇਰੇ ਤਾਏ ਦੀ ਨੂੰਹ, ਤੇ ਮੇਰੀ ਭਤੀਜੀ ਨੂੰ ਲਈ ਫਿਰੇ। ਹੁਣ ਉਹ ਮੜੀਲਾ, ਹੁਣ ਤਾਂ ਸੁੱਖ ਨਾਲ ਦੋ ਮੁੰਡੇ ਆ ਮੇਰੀ ਭਤੀਜੀ ਦੇ, ਉਹ ਛੋਟੀ ਜਿਹੀ ਹੁੰਦੀ ਸੀ ਜੱਸੀ।
ਅੱਛਾ।
ਉਹ ਕਹਿੰਦੀ ਮੈਂ ਚਾਚੇ ਕੋਲੇ ਜਾਣਾ, ਉਹ ਮੇਰੇ ਕੋਲੇ ਬਾਹਲਾ ਰਹਿੰਦੀ ਸੀ ਮਰਨੀ।
ਹੂੰ।
ਮੈਂ ਚੱਕ ਲਈ।
ਅੱਛਾ।
ਮੈਂ ਕਿਹਾ ਆ ਜਾ, ਡਾਲੇ ਵਿਆਹੀ ਵੀ ਆਉਣਾ ਆਪਣੀ ਕੁੜੀ ਆ।
ਹਾਂ।
ਮੈਂ ਚੱਕ ਲਈ, ਮੈਂ ਕਿਹਾ ਆ ਜਾ ਪੁੱਤ।
ਹਾਂ।
ਕਹਿੰਦੀ ਜੇਬੀ ਲੈਣੀ ਆ।
ਅੱਛਾ।
ਮੈਂ ਉਹਨੂੰ ਬਾਜ ਮਾਰੀ, ਮੈਂ ਜਲੇਬੀ ਫੜਾ ਓਏ।
ਹਾਂ।
ਕਹਿੰਦੀ ਨਾ, ਅੰਦਰੋਂ ਲੈਣੀ ਆ।
ਹਾਂ। ਅੱਛਾ।
ਮੈਂ ਦਾਰੂ ਪੀਤੀ ਭੁੱਲ ਗਿਆ ਬਾਈ।
ਹਾਂ।
ਮੈਂ ਅੰਦਰ ਲੈ ਗਿਆ।
ਓਏ ਹੋਏ।
ਮੈਂ ਲੰਗਰ ਚ ਲੈ ਗਿਆ।
ਹੂੰ।
ਆਪ ਹੀ ਜਾ ਕੇ ਲੰਗਰ ਚ ਜਲੇਬੀ ਫੜਾਤੀ।
ਉਹ ਤੇਰੀ।
ਸਿੱਧਾ ਹੀ ਲੰਗਰ ਚੋਂ ਹੀ ਚੱਕ ਕੇ ਪੈਗ ਲਾ ਕੇ ਬਾਬਾ ਜਲੇਬੀ ਫੜਾਤੀ।
ਫੇਰ?
ਸ਼ਾਮ ਨੂੰ ਆ ਕੇ ਪੈ ਗਏ।
ਹੂੰ।
ਹਜੇ ਜਾਗਦੇ ਹੀ ਪਏ ਆ ਘਰ ਦੇ, ਅਸੀਂ ਵੀ ਜਾਗਦੇ ਪਏ ਆ, ਗੱਲਾਂ ਕਰੀ ਜਾਂਦੇ ਆ।
ਹੂੰ।
ਤੇ ਮਾਤਾ ਖੜੀ ਚਿੱਟੇ ਕੱਪੜੇ ਵਾਲੀ ਐ ਬਾਹਰ ਚ ਬਾਬਾ। ਮੈਂ ਕਿਹਾ ਬੀਬੀ ਆ ਜਾ, ਲੰਘਿਆ, ਇੱਥੇ ਖੜੀ ਆ, ਕੀ ਗੱਲ ਆ?
ਅੱਛਾ। ਹਾਂ। ਹਾਂ।
ਮੈਂ ਕਿਹਾ ਇੱਕ ਪੈਰ ਹੋਰ ਗਾਂਹ ਪੱਟ ਲਿਆ ਉਹਨੇ।
ਹਾਂ। ਹਾਂ।
ਤੇ ਮੈਂ ਕਿਹਾ ਆ ਜਾ, ਤੁਰਿਆ ਚੱਜ ਨਾਲ।
ਹਾਂ।
ਤੇ ਜਦੋਂ ਮੈਂ ਦੇਖਿਆ ਤੇ ਗੋਦੀ ਉਹ ਜੱਸੀ ਚੱਕੀ ਵੀ ਸਾਡੀ।
ਅੱਛਾ।
ਮੈਂ ਕਿਹਾ ਇਹਨੂੰ ਕਿੱਧਰ ਲਈ ਫਿਰਦੀ ਮਾਰਨੀ ਜੀ ਲਾਉਂਦੀ ਮੇਰੇ ਬਿਨਾਂ, ਲਿਆ ਮੈਨੂੰ ਫੜਾ ਦੇ। ਮੈਂ ਕਿਹਾ ਨਾ ਮੈਨੂੰ ਫੜਾ ਦੇ।
ਹਾਂ।
ਤੇ ਮੈਂ ਕਿਹਾ ਯਾਰ ਬੋਲਦੀ ਕਾਹਤੋਂ ਨਹੀਂ ਬੀਬੀ ਯਾਰ?
ਹਾਂ।
ਮੈਂ ਕਿਹਾ ਤੂੰ ਬਹਿ ਜਾ।
ਹਾਂ।
ਮੈਂ ਕੁਰਸੀ ਦਿੱਤੀ, ਉਹਨੇ ਟੀਵੀ ਚੱਕਿਆ ਬਾਬਾ, ਕੁਰਸੀ ਤੇ ਰੱਖਤਾ।
ਹਾਂ।
ਮੈਨੂੰ ਸਾਰਾ ਦਿਸੀ ਜਾਂਦਾ ਉਹ ਸੀਨ, ਉਹਨੂੰ ਨਹੀਂ ਦੀਂਦਾ ਨਾਲ ਦੇ ਨੂੰ।
ਅੱਛਾ। ਹਾਂ।
ਉਹਨੇ ਚੱਕ ਕੇ ਨਾ ਟੀਵੀ ਐ ਕੁਰਸੀ ਤੇ ਰੱਖਤਾ, ਇੱਕ ਹੱਥ ਨਾਲ ਹੀ ਐ, ਇੱਕ ਨਾਲ ਤਾਂ ਕੁੜੀ ਚੱਕੀ ਵੀ ਉਹਦੀ।
ਅੱਛਾ, ਕਤਰਾ ਟੀਵੀ ਚੱਕ ਰਿਹਾ।
ਟੀਵੀ ਮੈਂ ਕਿਹਾ ਇੰਨੀ ਜਾਨ ਇੱਕ ਹੱਥ ਨਾਲ ਹੀ ਕਿਵੇਂ ਚੱਕ ਲਿਆ ਯਾਰ?
ਹਾਂ।
ਤੇ ਆਪ ਟੇਬਲ ਤੇ ਬਹਿ ਗਈ।
ਹਾਂ।
ਜਦੋਂ ਮੇਰੇ ਕੋਲੇ ਬਹਿ ਗਈ ਤੇ ਉਹਨੂੰ ਮੈਂ ਕਿਹਾ ਓਏ ਓਏ ਆਹ ਕੌਣ ਆ?
ਹੂੰ।
ਮੈਂ ਕਿਹਾ ਬੁੜੀ ਯਾਰ ਬੀਬੀ ਤਾਂ ਹੈ ਨਹੀਂ।
ਹਾਂ।
ਉਹ ਸਾਲਾ ਬੈੱਡਾਂ ਥੱਲੇ ਵੜ ਗਿਆ। ਉਦੋਂ ਬੈੱਡ ਵੀ ਦੂਜੇ ਹੁੰਦੇ ਸੀਗੇ, ਉਦੋਂ ਬੈੱਡ ਵੀ ਦੂਜੇ ਹੁੰਦੇ ਸੀ, ਥੱਲੇ ਵੀ ਭਲਾ ਕੁੱਤੇ ਲੰਘੀ ਜਾਣਾ ਨਾ।
ਡਰ ਗਿਆ। ਆਹੋ ਮੈਨੂੰ ਪਤਾ, ਹਾਂ ਮੰਜੇ ਵਰਗੇ ਬੈੱਡ ਹੁੰਦੇ ਸੀ।
ਹਾਂ, ਉਹ ਭਰਾਵਾ ਡਰ ਗਿਆ, ਉਹ ਮੰਜੇ ਬੈੱਡ ਦੇ ਥੱਲੇ ਵੜ ਗਿਆ।
ਹੂੰ। ਹੂੰ।
ਉਹ ਕਹਿੰਦਾ ਬਾਹਰ ਆ ਕੋਈ ਚੀਜ਼।
ਅੱਛਾ।
ਉਹ ਮੈਂ ਕਿਹਾ ਆਹ ਬੈਠੀ ਆ, ਤੂੰ ਬੀਬੀ ਨੂੰ ਸੱਦ ਲਿਆ ਯਾਰ।
ਹਾਂ।
ਮੈਂ ਨਹੀਂ ਜਾਂਦਾ, ਕਹਿੰਦਾ ਭਰਾਵਾ ਮੈਂ ਤਾਂ ਥੱਲੇ ਵੜਦਾ ਬੈੱਡ ਤੇ।
ਹਾਂ। ਹਾਂ।
ਮੈਂ ਰੌਲਾ ਪਾਤਾ, ਭਾਬੀ ਆ ਗਈ ਭੱਜ ਕੇ ਮੇਰੀ, ਕਹਿੰਦੀ ਕੀ ਹੋ ਗਿਆ?
ਹੂੰ।
ਮੈਂ ਕਿਹਾ ਵੀ ਆਹ ਮਾਤਾ ਬੈਠੀ ਕੋਈ ਤੰਗ ਕਰਦੀ ਆ ਮੈਨੂੰ। ਮੈਂ ਕਿਹਾ ਜੱਸੀ ਇਹਦੇ ਕੋਲ ਆ, ਬੋਲਦੀ ਨਹੀਂ।
ਹੂੰ।
ਬੀਬੀ ਤਾਂ ਨਹੀਂ? ਕਹਿੰਦੀ ਨਹੀਂ, ਉਹ ਤਾਂ ਉਹ ਪਈ ਆ।
ਹੂੰ।
ਉਦੋਂ ਨੂੰ ਭਾਈ ਬੀਬੀ ਵੀ ਆ ਗਈ। ਮੈਨੂੰ ਕਹਿੰਦੀ ਤੈਨੂੰ ਦਿਸੀ ਜਾਂਦੀ ਆ?
ਹੂੰ।
ਮੈਂ ਕਿਹਾ ਹਾਂ, ਆਹ ਦੇ।
ਹਾਂ।
ਕਹਿੰਦੀ ਪੈਰੀਂ ਹੱਥ ਲਾ ਦੇ। ਜੇ ਮੈਂ ਪੈਰੀਂ ਹੱਥ ਲਾਉਣ ਲੱਗਾ, ਹੱਥ ਨਾ ਲਾਉਣ ਦੇ ਪਿਆ। ਮੈਂ ਕਿਹਾ ਲਾਉਣ ਨਹੀਂ ਦਿੰਦੀ।
ਅੱਛਾ। ਹਾਂ।
ਕਹਿੰਦੀ ਵੀ ਤੂੰ ਮੰਦਰ ਤੇ ਗਿਆ, ਕੋਈ ਗਲਤੀ ਤਾਂ ਨਹੀਂ ਕਰੀ, ਮਾਤਾ ਸਤੀ ਹੋਊਗੀ।
ਹਾਂ।
ਓਏ ਹਾਏ, ਮੈਂ ਕਿਹਾ ਮੈਂ ਤਾਂ ਦਾਰੂ ਪੀ ਕੇ ਗਿਆ ਸੀ।
ਹਾਂ।
ਕਹਿੰਦੀ ਫਿਰ ਮਾਤਾ ਹੈ ਪੁੱਤ, ਗਲਤੀ ਮੰਨ ਲਾ।
ਹਾਂ।
ਮੈਂ ਕਿਹਾ ਮਾਤਾ ਮਾਫ ਕਰ ਦੇ ਮੈਨੂੰ।
ਹੂੰ।
ਬੀਬੀ ਕਹਿੰਦੀ ਆਪਾਂ ਜੱਸੀ ਵੇਹਨੇ ਆ ਵੀ ਉਧਰ ਪਈ ਆ ਆਪਦੀ ਮਾਂ ਨਾਲ।
ਹੂੰ। ਹਾਂ।
ਇਹ ਭੱਜ ਕੇ ਕੰਧ ਤੋਂ ਦੀ ਉਹਦੇ ਨੇ ਆਵਾਜ਼ ਮਾਰੀ ਤੇ ਉਹਦੇ ਕੋਲੇ ਬਣਾ।
ਹਾਂ। ਉਹ ਤੇਰੀ।
ਉਹ ਕਹਿੰਦੇ ਪਈ ਆ ਉਧਰ, ਉਹਦੇ ਕੋਲੇ ਬਣਾ। ਮੈਂ ਕਿਹਾ ਹੁਣ ਇਹਦੇ ਕੋਲੇ ਹੈ ਨਹੀਂ, ਉਹਨੇ ਉਧਰ ਛੱਡਤੀ। ਠੀਕ ਹੈ।
ਹਾਂ।
ਮੈਂ ਕਿਹਾ ਹੁਣ ਇੱਧਰ ਭੇਜਤੀ, ਇਹਦੇ ਕੋਲੇ ਹੈ ਨਹੀਂ। ਮੈਨੂੰ ਕਹਿੰਦੀ ਮਾਤਾ ਹੈ ਇਹ। ਫਿਰ ਮੈਂ ਗਲਤੀ ਮੰਨੀ ਭਰਾਵਾ। ਮੈਂ ਕਿਹਾ ਮਾਤਾ ਮੈਂ ਸਵੇਰੇ ਆਉਂਗਾ। ਫਿਰ ਉੱਠ ਕੇ ਤੁਰ ਗਈ ਆਏ। ਮੈਂ ਕਿਹਾ ਅਸੀਂ ਨਹੀਂ ਪੈਣਾ ਇੱਥੇ, ਸਾਨੂੰ ਤਾਂ ਵਿਚਾਲੇ ਪਾਓ।
ਹਾਂ। ਅੱਛਾ, ਡਰ ਗਏ ਹੈ।
ਉਧਰ ਹੋਰ ਜਦੋਂ ਮੈਂ ਨਿਕਲਿਆ, ਸਾਡੇ ਤੂਤ ਹੁੰਦਾ ਸੀਗਾ, ਤੂਤ ਨਾਲ ਇੱਕ ਬਜ਼ੁਰਗ ਖੜਾ ਏ।
ਹਾਂ।
ਮੈਂ ਫੇਰ ਅੰਦਰ ਵੜ ਗਿਆ, ਕੀ ਹੋ ਗਿਆ? ਮੈਂ ਕਿਹਾ ਇੱਕ ਬੁੜਾ ਖੜਾ ਹੁਣ ਲੀੜੇ ਪਾਈ।
ਹਾਂ। ਹਾਂ।
ਬੀਬੀ ਕਹਿੰਦੀ ਇਹ ਸ਼ਹੀਦ ਆ ਬਾਬਾ, ਪੈਰੀਂ ਹੱਥ ਲਾ ਦੇ।
ਅੱਛਾ। ਹਾਂ।
ਉਹਦੇ ਮੈਂ ਪੈਰੀਂ ਹੱਥ ਲਾ ਤੇ ਸਿੱਧ ਭੋਈ ਦੇ।
ਹਾਂ। ਅੱਛਾ।
ਉਹਨੇ ਲਵਾ ਲਈ।
ਹਾਂ।
ਤੇ ਮੈਨੂੰ ਕਹਿੰਦੀ ਜਦੋਂ ਭੀੜ ਸਕੀੜ ਹੁੰਦੀ ਇਹਨੇ ਆਉਣਾ ਹੁੰਦਾ ਲਾਜ਼ਮੀ ਪੁੱਤ, ਇਹ ਆਪਣਾ ਸ਼ਹੀਦ ਹੈ।
ਅੱਛਾ।
ਸ਼ਹੀਦ ਆ ਜਿਹੜੇ ਐਂ ਪਹਿਰਾ ਦਿੰਦੇ ਆ ਉਹ।
ਹਾਂ।
ਮੈਂ ਆਪਦੇ ਸਾਡਾ ਸ਼ਹੀਦ ਆਪਦੇ ਅੱਖੀਂ ਦੇਖਿਆ ਧਾਲੀ ਵਾਲਾ ਦਾ।
ਹਾਂ, ਸਹੀ ਗੱਲ ਹੈ ਬਾਬਾ।
ਠੀਕ ਹੈ ਬਈ, ਕਿਉਂਕਿ ਜਿਹੜਾ ਬੰਦਾ ਸਮਝਦਾ ਉਹ ਘਰ ਬਚਾ ਜਾਂਦਾ, ਜਿਹੜਾ ਨਹੀਂ ਸਮਝਦਾ ਉਹ ਘਰ ਪੱਟ ਲੈਂਦਾ।
ਹੂੰ। ਹੂੰ। ਹੂੰ, ਸਹੀ ਗੱਲ, ਪੱਕੀ ਗੱਲ ਹੈ ਬਾਬਾ ਤੇਰੀ।
ਛੋਟੀ ਜਿਹੀ ਗੱਲ ਤੋਂ। ਠੀਕ ਹੈ ਨਾ।
ਹਾਂ।
ਤੇ ਮੈਂ ਬਾਬਾ ਮੁੜ ਕੇ ਵੇਲਾ ਵੀ ਅਸੀਂ ਗਲਤੀਆਂ ਗੁਲਤੀਆਂ ਮੰਨ ਕੇ ਸੈਟਿੰਗ ਆ ਗਈ।
ਹੂੰ।
ਤੇ ਕਾਫੀ ਸਮਾਂ ਲੰਘ ਗਿਆ। ਇੱਕ ਦਿਨ ਮੈਂ ਤੇ ਲਾਜਾ ਆਏ ਵੀ ਟਰੱਕ ਲੈ ਕੇ ਬਾਹਰੋਂ, ਤੇ ਮਾਤਾ ਕਹਿੰਦੀ ਵੀ ਖੰਡ ਚੜਾ ਕੇ ਆਉਣੀ ਸੀ ਮੰਦਰ ਤੇ, ਵੀ ਗੱਟਾ ਪਿਆ 50 ਕਿੱਲੋ ਵਾਲਾ, ਵੀ ਤੁਸੀਂ ਚੜਾ ਆਉਂਗੇ, ਉਧਰੋਂ ਹਨੇਰਾ ਹੋ ਗਿਆ।
ਹੂੰ। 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 ਹੂੰ।
ਮੈਂ ਕਿਹਾ ਚੜਾਇਆ ਉਹਨੇ।
ਹੂੰ।
ਅਸੀਂ ਗੱਟਾ ਚੱਕਿਆ, ਉੱਠ ਗਏ ਬਈ ਦੋਨੇ ਜਣੇ, ਪੈਗ ਲੱਗੇ।
ਹੂੰ। ਹੂੰ।
ਜਾ ਕੇ ਗੇਟ ਪੁੱਟੀ ਜਾਂਦੇ ਹਾਂ ਰਾਤ ਨੂੰ 10 ਵਜੇ ਮੰਦਰ ਦਾ।
ਅੱਛਾ।
ਅਜੇ ਉਹਨਾਂ ਨੇ ਖੋਲ੍ਹਿਆ ਨਹੀਂ ਕਿਉਂਕਿ ਦੂਰ ਬਾਹਲੀ ਹੁੰਦਾ ਸੀ ਨਾ।
ਹੂੰ।
ਉਦੋਂ ਨੂੰ ਮੇਰੇ ਯਾਦ ਆ ਗਿਆ, ਮੈਂ ਕਿਹਾ ਪੈਗ ਤਾਂ ਅੱਜ ਵੀ ਲੱਗਿਆ, ਸਿੱਟ ਦੇ ਗੱਟਾ।
ਹੂੰ। ਹੂੰ।
ਮੈਂ ਕਿਹਾ ਭੱਜ ਚੱਲ, ਸਿੱਟ ਕੇ ਗੱਟਾ ਨੇਰੀ ਠਾ ਗਿਆ ਸੀ ਬਾਬਾ ਉੱਥੇ ਹੀ।
ਹੂੰ। ਅੱਛਾ। ਅੱਛਾ, ਦਿਸ ਗਿਆ ਕੁਛ?
ਨਾ ਦਿਸਿਆ ਕਿਉਂ, ਯਾਦ ਆ ਗਿਆ ਯਾਰ, ਡਰ ਗਏ ਅਸੀਂ, ਗੱਟਾ ਸਿੱਟ ਕੇ ਭੱਜ ਗਏ।
ਹਾਂ। ਅੱਛਾ। ਹਾਂ।
ਬੀਬੀ ਕਹਿੰਦੀ ਚੜਾਏ ਖੰਡ। ਮੈਂ ਕਿਹਾ ਸਾਡੇ ਤਾਂ ਯਾਦ ਆ ਗਿਆ, ਪੈਗ ਅੱਜ ਵੀ ਲੱਗਿਆ ਸੀ। ਬਾਬਾ ਵਿਚਾਰਾ ਸਵੇਰੇ ਗਜਾ ਕਰਦਾ ਫਿਰੇ, ਘਰ ਘਰ ਨਾਲੇ ਪੁੱਛਦਾ ਫਿਰੇ, ਭਾਈ ਕੋਈ ਖੰਡ ਤਾਂ ਨਹੀਂ ਸਿੱਟ ਕੇ ਆਇਆ, ਭਾਈ ਕੋਈ ਖੰਡ,
ਜਾ ਯਾਰ। ਹਾਂ, ਗੇਟ 'ਚ ਹੀ ਸਿੱਟੇ।
ਭਾਈ ਕੋਈ ਖੰਡ ਤਾਂ ਨਹੀਂ ਸਿੱਟ ਕੇ ਆਇਆ ਜੋ ਸਾਡੇ ਘਰੇ ਆਇਆ।
ਹਾਂ।
ਮੈਂ ਕਿਹਾ ਅਸੀਂ ਸਿੱਟ ਕੇ ਆਏ ਬਾਬਾ। ਕਹਿੰਦਾ ਆਏਗਾ ਉਹ ਸਿੱਟ ਆਏ। ਮੈਂ ਕਿਹਾ ਬਾਬਾ ਆਹ ਗੱਲ ਹੋਈ ਸੀ। ਮੈਂ ਕਿਹਾ ਅੱਗੇ ਵੀ।
ਹਾਂ।
ਕਹਿੰਦਾ ਆ ਜਾ, ਅੱਜ ਮੈਂ ਕਰ ਦਿੰਦਾ ਹੱਲ ਤੇਰਾ।
ਹਾਂ।
ਫਿਰ ਬਾਬੇ ਨੇ ਧੌਲਾ ਪਾਇਆ ਮੇਰੇ।
ਅੱਛਾ।
ਅੱਜ ਵੀ ਜਦੋਂ ਦੀਵਾਲੀ ਹੁੰਦੀ ਹੈ, ਦੀਵਾਲੀ ਵਾਲੇ ਦਿਨ ਪੂਰੀ ਲਾਟ ਸਾਡੇ ਪਿੰਡ ਦੇ ਆਲੇ ਦੁਆਲੇ ਦੀ ਐਂ ਜਾਂਦੀ, ਪਰਿਕਰਮਾ ਕਰਦੀ ਬਾਬਾ ਮਾਤਾ ਸਤੀ।
ਹਾਂ। ਅੱਛਾ।
ਦੀਂਹਦੀ ਉਹਨਾਂ ਨੂੰ ਆ ਜਿਹੜੇ ਕਰਮ ਵਾਲੇ।
ਹਾਂ।
ਐਵੇਂ ਐਰੇ ਗੈਰੇ ਨੂੰ ਨਹੀਂ, ਐਰੇ ਗੈਰੇ ਨਾਲ ਕੋਈ ਲੈਣਾ ਦੇਣਾ ਨਹੀਂ ਉੱਥੇ।
ਹੂੰ।
ਮਤਲਬ ਕਿ ਜਿਹੜਾ ਦਿਲੋਂ ਭਾਵਨਾ ਵਾਲਾ, ਜਿਹੜਾ ਦਿਲੋਂ ਮੰਨਣ ਵਾਲਾ, ਤੇ ਜਾਣੀ ਉੱਥੇ ਇੰਨੀ ਦੂਰੋਂ ਦੂਰੋਂ ਦੁਨੀਆ ਆਉਂਦੀ ਆ, ਵਾਰੇ ਨਿਆਰੇ ਜਾਈਏ ਬਾਈ, ਦਿੱਲੀ ਤੱਕ ਦੇ ਲੋਕ ਆਉਂਦੇ ਆ।
ਹੂੰ। ਹੂੰ। ਬਹੁਤ ਦੂਰੋਂ ਦੂਰੋਂ ਆਉਂਦੇ ਲੋਕੀ।
ਟਾਈਫਾਇਡ ਦਾ ਸਰਤੀਆ ਇਲਾਜ ਆ ਉੱਥੇ।
ਹੂੰ, ਭਲਾ ਵੀ ਹੁੰਦਾ।
ਕਿੰਨਾ ਜ਼ਿਆਦਾ ਵਧੀਆ ਟਾਈਫਾਇਡ, ਤੁਸੀਂ ਉੱਥੇ ਇੱਕ ਵਾਰੀ ਚਲੇ ਜਾਓ, ਤੁਹਾਡੇ ਥੌਲਾ ਪੈ ਗਿਆ ਮੋੜ ਨਾਲ ਹੀ ਸ਼ੁਰੂ।
ਹੂੰ। ਹੂੰ।
ਐਡੀ ਕਰਮ ਵਾਲੀ ਜਗ੍ਹਾ, ਠੀਕ ਹੈ ਨਾ। ਤੇ ਸਾਡੇ ਪਿੰਡ ਨੂੰ ਭਾਗ ਲਾਏ ਪਏ ਆ। ਸਾਡੇ ਪਿੰਡ ਦਾ ਨਾਂ ਹੀ ਉਹਨਾਂ ਦੇ ਨਾਂ ਤੋਂ ਪਿਆ, ਬਾਬਾ ਕੁੱਸਾ ਰਾਮ ਜੀ।
ਹੂੰ।
ਬਾਬਾ ਜੀ ਦਾ ਨਾਂ ਸੀ।
ਹੂੰ।
ਮਾਤਾ ਸਤੀ, ਮਾਤਾ ਡਾਲੇ ਦੀ ਸੀ ਇਹ।
ਹੂੰ, ਸਹੀ।
ਮੰਗੀ ਹੋਈ ਸੀ ਬਾਬਾ ਜੀ ਨਾਲ। ਬਾਬਾ ਜੀ ਦੇ ਸੱਪ ਲੜ ਗਿਆ ਸੀ। ਬਾਬਾ ਜੀ ਨੇ ਫਿਰ ਕਿਹਾ ਸੀ ਵੀ ਇੱਥੇ ਮੇਰਾ ਸੰਸਕਾਰ ਕਰ ਦਿਓ, ਲੋਕਾਂ ਦੇ ਦੁੱਖ ਟੁੱਟਿਆ ਕਰਨਗੇ ਮੇਰੇ ਖੇਤ ਹੀ।
ਹੂੰ। ਹੂੰ। ਹੂੰ।
ਤੇ ਫਿਰ ਉਹ ਮਾਤਾ ਸਤੀ ਹੋਈ ਸੀ ਆ ਕੇ।
ਉਹ ਜਿੱਥੇ ਸੱਪ ਲੜਿਆ ਬਾਬਾ, ਉੱਥੇ ਸੀਮੈਂਟ ਨਹੀਂ ਖੜਦਾ ਹਨਾ?
ਹਾਂ, ਅੱਜ ਉਹ ਬੁੱਤ ਤੇ ਵੀ ਸੀਮੈਂਟ ਨਹੀਂ ਖੜਦਾ, ਵੇਖ ਲਓ। ਜਿੱਥੇ ਪੈਰ ਦੇ ਅੰਗੂਠੇ ਤੇ ਸੱਪ ਲੜਿਆ ਨਾ, ਜਿਹੜਾ ਬੁੱਤ ਬਣਾਇਆ ਨਾ ਪਿਆ, ਜਿੱਥੇ ਸੱਪ ਲੜਿਆ ਵਾ ਉੱਥੋਂ ਸੀਮੈਂਟ ਝੜ ਜਾਂਦਾ।
ਹਾਂ, ਗੂਠੇ ਤੇ। ਹਾਂ। ਹੂੰ। ਹੂੰ, ਸਹੀ ਗੱਲ।
ਐਡਾ ਕੌਤਕ ਹੈ ਪ੍ਰਮਾਤਮਾ ਦਾ ਇਹ।
ਹਾਂ।
ਆਪਾਂ ਕਹਿ ਦਿੰਦੇ ਵੀ ਸੀਮੈਂਟ ਦਾ ਹੀ ਆ, ਨਹੀਂ, ਜਿਉਂਦੀ ਜਾਗਦੀ ਰੂਹ ਪਈ ਆ ਉਹ ਬਾਬੇ ਦੀ ਯਾਰ।
ਹਾਂ। ਸਹੀ ਗੱਲ, ਹਾਂ।
ਹੈਂ? ਵਾਰੇ ਵਾਰੇ ਜਾਈਓ ਸਤਿਗੁਰ ਦੇ ਯਾਰ, ਉਹਦੇ ਰੰਗ ਆ ਹਨਾ, ਬੜੇ ਰੰਗ ਨਿਆਰੇ ਆ।